ਇਹਨਾਂ ਦੇ ਨਾ ਪਿਛਲੇ ਸਮੇਂ ਦੇ ਵਿੱਚ ਕਾਮਨ ਕਰੇਟ ਸੱਪ ਨੇ ਡੰਗ ਮਾਰਤਾ ਸੀਗਾ ਤੇ ਬਿਲਕੁਲ ਹੀ ਜਿਵੇਂ ਆਪਾਂ ਕਹੀਏ ਮੌਤ ਨੂੰ ਟੱਚ ਕਰਕੇ ਮੁੜਨਾ, ਇਹ ਬਿਲਕੁਲ ਮੌਤ ਨੂੰ ਟੱਚ ਕਰਕੇ ਮੁੜੇ ਨੇ। ਕਾਮਨ ਕਰੇਟ ਇੱਕ ਐਸੀ ਪ੍ਰਜਾਤੀ ਹੈ ਸੱਪਾਂ ਦੀ, ਕਹਿੰਦੇ ਵੀ ਅੱਖ ਝਪਕਦੇ ਹੀ ਬੰਦੇ ਦੀ ਜਾਨ ਨਿਕਲ ਜਾਂਦੀ ਹੈ। ਬੰਦੇ ਨੂੰ ਸੋਚਣ ਦਾ ਮੌਕਾ ਵੀ ਨਹੀਂ ਮਿਲਦਾ ਵੀ ਯਾਰ ਇਹਦੇ ਸੱਪ ਲੜ ਗਿਆ, ਵੀ ਕਰੀਏ ਕੀ, ਕਿਉਂਕਿ ਬਹੁਤ ਸਾਰੀਆਂ ਧਾਰਨਾਵਾਂ ਨੇ ਲੋਕਾਂ ਦੀਆਂ ਵੀ ਥੌਲਾ ਪਵਾ ਲਓ, ਜ਼ਹਿਰ ਕਢਵਾ ਲਓ, ਜ਼ਹਿਰ ਚਸਵਾ ਲਓ ਨਾ, ਬਹੁਤ ਸਾਰੀਆਂ ਅਲੱਗ-ਅਲੱਗ ਲੋਕਾਂ ਦੀਆਂ ਧਾਰਨਾਵਾਂ ਨੇ। ਪਰ ਸਰਦਾਰ ਸਾਹਿਬ ਨੇ ਆਪਣੀ ਜਾਨ ਨੂੰ ਕਿਵੇਂ ਬਚਾਇਆ, ਕਿਵੇਂ ਉਹ ਰਾਤ ਦਾ ਵਰਤਾਂਤ ਸੀ, ਕਿਉਂਕਿ ਰਾਤ ਨੂੰ ਇਹਨਾਂ ਦੇ ਜਿਹੜਾ ਕਾਮਨ ਕਰੇਟ ਸੱਪ ਨੇ ਡੰਗ ਮਾਰਿਆ ਸੀ। ਅਸਲ 'ਚ ਦੋਸਤੋ ਥੋੜੀ ਜਿਹੀ ਗੱਲ ਇਹ ਵੀ ਹੈ ਵੀ ਪਹਿਲਾਂ ਇਹ ਆਪਣੇ ਪ੍ਰਜਾਤੀ ਪਾਈ ਨਹੀਂ ਜਾਂਦੀ ਸੀ। ਆ ਪਿੱਛੇ ਜੇ ਹੜ੍ਹ ਆਏ ਨੇ ਜਦੋਂ, ਤੇ ਉਹ ਹੜ੍ਹ ਆਉਣ ਤੋਂ ਬਾਅਦ ਕਾਮਨ ਕਰੇਟ ਕਾਮਨ ਹੋ ਗਿਆ। ਪੰਜਾਬ, ਹਰਿਆਣਾ ਏਰੀਆ, ਜਿਹੜੇ ਜਿਹੜੇ ਏਰੀਆ ਦੇ ਵਿੱਚ ਫਲੱਡ ਲੰਘ ਕੇ ਗਿਆ, ਉਸ ਏਰੀਆ ਦੇ ਵਿੱਚ ਕਾਮਨ ਕਰੇਟ ਨਾ ਹੁਣ ਆਮ ਹੋ ਗਿਆ। ਬਹੁਤ ਸਾਰੇ ਕਾਮਨ ਕਰੇਟ ਉਸ ਤੋਂ ਬਾਅਦ ਹੀ ਨਿਕਲਣ ਲੱਗੇ ਨੇ। ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਅੱਛਾ, ਉਸ ਦਿਨ ਦਾ ਨਾ ਕੀ ਵਰਤਾਂਤ ਰਿਹਾ, ਕੀ ਕਹਾਣੀ, ਕਿਵੇਂ ਸੱਪ ਤੁਹਾਡੇ ਘਰ ਪਹੁੰਚਿਆ, ਕਿਵੇਂ ਤੁਹਾਨੂੰ ਪਤਾ ਲੱਗਿਆ, ਸੱਪ ਲੜਨ ਤੋਂ ਬਾਅਦ ਕੀ ਕੀ ਤੁਹਾਡੇ ਨਾਲ ਵਰਤਾਂਤ ਹੋਇਆ, ਸਾਰੀ ਕਹਾਣੀ ਗੱਲਬਾਤ ਦੱਸੋ।
ਸ਼ਾਮ ਨੂੰ ਜੀ ਖਾਣਾ ਖੂਣਾ ਖਾ ਕੇ ਅਸੀਂ,
ਅੱਛਾ ਜੀ।
ਖਾਣਾ ਖਾਏ ਤੋਂ ਬਾਅਦ ਪਏ ਜਦੋਂ, ਪਰ ਉਹ ਤਾਂ ਰੋਜ਼ ਨਿਯਮ ਹੈ ਰੋਜ਼ ਦਾ, ਕੱਪੜੇ ਝਾੜ ਝੂੜ ਕੇ ਵਿਛਾਉਂਦੇ ਆ।
ਹਾਂ। ਹਾਂਜੀ ਹਾਂਜੀ ਹਾਂਜੀ।
ਪਰ ਛੋਟੀ ਮੋਟੀ ਚੀਜ਼ ਤਾਂ ਝਾੜ ਵਿੱਚ ਰਹਿ ਸਕਦੀ ਹੈ।
ਹਾਂ ਹਾਂ ਹਾਂ।
ਅਸੀਂ ਕੱਪੜੇ ਝਾੜ ਝੂੜ ਕੇ ਵਿਛਾ ਕੇ ਪਏ।
ਹਾਂਜੀ।
ਪਿਆਂ ਤੋਂ ਬਾਅਦ ਸਮਝ ਲਓ ਵੀ ਕੂਲਰ ਲੱਗ ਰਿਹਾ ਸੀ।
ਰੂਮ ਦੇ ਅੰਦਰ ਪਏ ਸੀ ਤੁਸੀਂ?
ਹਾਂ, ਰੂਮ ਦੇ ਅੰਦਰ ਪੈ ਗਏ।
ਠੀਕ ਹੈ ਜੀ।
ਰੂਮ ਦੇ ਅੰਦਰ ਕੂਲਰ ਲੱਗ ਰਿਹਾ ਸੀ, ਥੋੜਾ ਥੋੜਾ ਠੰਡੀ ਠੰਡੀ ਜਿਹੀ ਹਵਾ ਆ ਰਹੀ ਸੀ, ਬਸ ਮਹਿਸੂਸ ਜਿਹਾ ਹੋ ਰਿਹਾ ਸੀ ਵੀ ਵਧੀਆ ਠੰਡ ਜੀ ਹੈ।
ਹਾਂ, ਠੀਕ ਹੈ ਜੀ।
ਪਏ ਤੋਂ ਬਾਅਦ ਜੀ ਸੋ ਗਿਆ ਸੀ। ਸੋਇਆ ਤੋਂ ਬਾਅਦ 11:30 ਵਜੇ ਦਾ ਟਾਈਮ ਸੀ ਜੀ।
ਠੀਕ ਹੈ ਜੀ।
ਕਿਤੇ ਮੈਂ ਪਾਸਾ ਟੇਢਾ ਕਰੀ ਪਿਆ ਸੀ।
ਹਾਂ।
ਬਸ ਮੈਨੂੰ ਇੰਨਾ ਤਾਂ ਮਹਿਸੂਸ ਹੋਇਆ ਮੈਂ ਸਿੱਧਾ ਹੋ ਰਿਹਾ।
ਹਾਂ।
ਸਿੱਧਾ ਹੋਣ ਦੇ ਬਾਅਦ ਜਦੋਂ ਮੈਂ ਸਿੱਧਾ ਕਰਿਆ, ਮੇਰੇ ਪੱਟ ਤੇ ਉਰੇ ਬੁੜਕਾ ਵੜ ਲਿਆ ਜੀ ਇਸ ਜਗ੍ਹਾ ਤੇ।
ਅੱਛਾ, ਕਿਵੇਂ ਜੀ, ਮਤਲਬ ਦੁੱਖ ਕਿਹੋ ਜਿਹਾ ਲੱਗਿਆ ਜੀ?
ਦੁੱਖ ਉਹਦਾ ਲੱਗਿਆ ਜੀ ਜਿਵੇਂ ਇੱਕ ਭਰਿੰਡ ਲੜਦੀ ਹੈ ਜੀ।
ਅੱਛਾ, ਭਰਿੰਡ ਜਿੰਨਾ।
ਭਰਿੰਡ ਜਿੰਨਾ ਕੁ ਮਹਿਸੂਸ ਹੋਇਆ ਜੀ।
ਹਾਂ।
ਜਿਵੇਂ ਭਰਿੰਡ ਬੁੜਕਾ ਵੱਢਦੀ ਹੈ, ਇੰਨਾ ਕੁ ਮਹਿਸੂਸ ਹੋਇਆ।
ਹਾਂ।
ਮੈਂ ਜਦੋਂ ਭੱਜ ਕੇ ਹੱਥ ਮਾਰਿਆ, ਮੇਰੇ ਉਹ ਹੱਥ ਦੇ ਵਿੱਚ ਆ ਗਿਆ।
ਹਾਂ। ਅੱਛਾ, ਸੱਪ।
ਸੱਪ ਹੱਥ ਦੇ ਵਿੱਚ ਆ ਗਿਆ।
ਹਾਂ।
ਜਦੋਂ ਮੈਨੂੰ ਪਤਾ ਲੱਗਿਆ ਵੀ ਸੱਪ ਹੈ, ਮੈਂ ਹੱਥ ਪੋਲਾ ਕਰਤਾ।
ਹਾਂ। ਠੀਕ ਹੈ ਜੀ।
ਹੱਥ ਪੋਲਾ ਕਰਤਾ, ਪਹਿਲਾਂ ਮੈਂ ਕੱਸ ਲਿਆ।
ਹਾਂ।
ਫਿਰ ਇੱਕਦਮ ਜਦੋਂ ਉਹਨੇ ਮੂੰਹ ਛੱਡਤਾ, ਮੈਂ ਪੋਲਾ ਕਰ ਲਿਆ।
ਠੀਕ ਹੈ ਜੀ।
ਪੋਲਾ ਕਰ ਲਿਆ, ਫਿਰ ਉਹ ਹੌਲੀ
ਅੱਛਾ, ਜਦੋਂ ਤੁਸੀਂ ਹੱਥ ਪਾਇਆ ਉਸ ਟਾਈਮ ਲੜ ਰਿਹਾ ਸੀ?
ਲੜ ਰਿਹਾ ਸੀ, ਬੁੜਕਾ ਵੱਢ ਰੱਖਿਆ ਸੀ।
ਬੁੜਕਾ ਵੱਢ ਰੱਖਿਆ ਸੀ, ਓਕੇ।
ਬੁੜਕਾ ਵੱਢ ਰੱਖਿਆ ਸੀ ਜੀ। ਐਸੇ ਲੜ ਰਿਹਾ ਸੀ ਜਿਵੇਂ ਵੀ ਦੋ ਕੁ ਭਰਿੰਡਾਂ, ਇੱਕ ਭਰਿੰਡਾਂ ਦਾ ਮਹਿਸੂਸ ਹੋ ਰਿਹਾ ਸੀ।
ਓਕੇ।
ਜਦੋਂ ਮੈਂ ਹੱਥ ਪੋਲਾ ਕਰਿਆ, ਉਹ ਬਸ ਚੱਲਣਾ ਸ਼ੁਰੂ ਹੋ ਗਿਆ।
ਠੀਕ ਹੈ।
2 ਕੁ ਫੁੱਟ ਮੇਰੇ, 1.5 ਕੁ ਫੁੱਟ ਹੱਥ ਵਿੱਚ ਦੀ ਨਿਕਲ ਗਿਆ।
ਠੀਕ ਹੈ।
ਹਾਂ, ਨਿਕਲ ਕੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ, ਮੇਰੀ ਨਜ਼ਰ ਪੈ ਗਈ।
ਤੁਹਾਨੂੰ ਪਤਾ ਲੱਗ ਗਿਆ?
ਇੱਕ ਹਰੀ ਜਿਹੀ ਲਾਈਟ ਲੱਗ ਰਹੀ ਹੈ ਸਾਡੇ, ਥੋੜੀ ਜਿਹੀ ਵੱਧ ਰਹੀ ਜਿਹੀ ਲਾ ਲੈਂਦੇ ਆਪਾਂ।
ਹਾਂ ਹਾਂ।
ਉਹਦਾ
ਮਤਲਬ ਜ਼ਿਆਦਾ ਚਾਨਣਾ ਨਹੀਂ ਸੀਗਾ, ਮੱਧਮ ਜਿਹੀ ਲਾਈਟ ਸੀ।
ਮਟਕ ਚਾਨਣਾ ਆਇਆ ਸੀ ਉਹਦਾ।
ਹਾਂ।
ਜਦੋਂ ਮਟਕ ਚਾਨਣੇ ਨਾਲ ਉਹ ਮੈਨੂੰ ਦਿਖਿਆ, ਨਾਲ ਮੇਰੀ ਮਿਸਿਸ ਜੀ ਦਾ ਮੰਜਾ ਸੀ ਜੀ।
ਅੱਛਾ। ਠੀਕ ਹੈ ਜੀ।
ਉਹ ਮੈਨੂੰ ਐ ਉੱਪਰ ਮਿਸਿਸ ਦੇ ਮੰਜੇ ਦੇ ਕੋਲ ਦੀ ਉੱਪਰ ਦੌਣਾਂ ਦੇ ਉੱਪਰ ਲੰਘਦਾ ਦਿਖ ਲਿਆ।
ਠੀਕ ਹੈ ਜੀ।
ਕੁਛ ਮੇਰਾ ਸਮਝ ਲਾ ਵੀ ਹੱਥ ਦੇ ਵਿੱਚ ਸਪਲਾਈ ਹੋ ਰਿਹਾ ਸੀ, ਮੈਨੂੰ ਪਤਾ ਹੀ ਲੱਗ ਰਿਹਾ ਸੀ।
ਠੀਕ ਹੈ।
ਫਿਰ ਮੈਂ ਇੱਕਦਮ ਦੇਖਿਆ ਵੀ ਇਹ ਤਾਂ ਸੱਪ ਹੈ, ਵੀ ਤਕੜਾ ਸੱਪ ਹੈ।
ਠੀਕ ਹੈ ਜੀ।
ਮੇਰੀ ਮਿਸਿਸ ਜੀ ਲੱਤਾਂ ਜੀ ਇਕੱਠੀਆਂ ਜਿਹੀਆਂ ਕਰੇ ਪਈ ਸੀ ਜੀ।
ਹਾਂ।
ਮੈਂ ਸੋਚਿਆ ਜੀ ਜੇ ਇਹਨੂੰ ਆਪਾਂ ਠਾਇਆ, ਇਹ ਲੱਤਾਂ ਸਿੱਧੀਆਂ ਕਰੂਗੀ ਵੀ ਮੇਰੇ ਤਾਂ ਬੁੜਕਾ ਵੱਢ ਲਿਆ, ਇਹਦੇ ਇਹਦੇ ਨਾਲ ਡੰਗ ਮਾਰੇ, ਵੀ ਕਿਤੇ ਦੋਵਾਂ ਨੂੰ ਉਹ ਕਰਦੇ।
ਹਾਂ। ਇਹਦੇ ਨਾਲ ਡੰਗ ਮਾਰੇ, ਹਾਂ, ਹਾਂ।
ਤੇ ਫਿਰ ਮੈਂ ਕਿਹਾ ਜੀ, ਆਪਦੇ ਆਪ ਨੂੰ ਸੋਚਿਆ ਵੀ ਹਿੰਮਤ ਕਰੀ, ਹਿੰਮਤ ਕਰੀ ਵੀ ਠਾਣ ਦੀ ਬਜਾਏ ਇਹਨੂੰ ਇਹਦੇ ਮੰਜੇ ਤੇ ਪੈਰ ਰੱਖ ਕੇ ਆਪਣੇ ਜੋਸ਼ ਨਾਲ ਜੀ ਪੂਰਾ ਇਹਨੂੰ ਤਾਂ ਚੱਕਿਆ, ਤਾਂ ਚੱਕ ਕੇ ਉੱਪਰ ਇੱਕ ਉੱਠੇ ਇੱਕਦਮ ਵੀ ਤੁਹਾਨੂੰ ਕੋਈ ਸੁਪਨਾ ਆ ਰਿਹਾ, ਵੀ ਕੋਈ ਤੁਹਾਨੂੰ ਸੁਪਨੇ 'ਚ ਬੋਲ ਰਹੇ ਹੋ?
ਹੂੰ। ਠੀਕ ਹੈ। ਹਾਂ ਹਾਂ
ਮੈਂ ਕਿਹਾ ਨਾ ਜੀ, ਤੁਸੀਂ ਲਾਈਟ ਲਾਓ ਵੀ ਤੁਸੀਂ।
ਹਾਂ।
ਉਹ ਇੱਕ ਨਹੀਂ ਨਹੀਂ ਨਹੀਂ, ਤੁਸੀਂ ਦੱਸ ਤਾਂ ਦਿਓ। ਮੈਂ ਕਿਹਾ ਤੁਸੀਂ ਲਾਈਟ ਤਾਂ ਲਾਓ, ਕੀ ਹੋ ਗਿਆ?
ਆ ਉਹਨਾਂ ਨੂੰ ਐ ਹੋ ਗਿਆ ਨਾ ਵੀ ਅਚਾਨਕ ਕੀ ਹੋ ਗਿਆ ਅੱਧੀ ਰਾਤ ਨੂੰ। ਹਾਂ, ਡਰ ਗਏ।
ਡਰ ਗਏ ਥੋੜੇ ਜਿਹੇ ਉਹ।
ਹਾਂ ਹਾਂ
ਉਹਨੇ ਕਿਹਾ ਵੀ, ਮੈਂ ਕਿਹਾ ਤੁਸੀਂ ਲਾਈਟ ਲਾਓ। ਜਦੋਂ ਉਹਨੇ ਲਾਈਟ ਲਾਈ, ਉਹਨੂੰ ਆਪਣੇ ਆਪ ਮੈਨੂੰ ਦੱਸਣ ਦੀ ਲੋੜ ਨਹੀਂ ਪਈ, ਉਹਦੇ ਮੰਜੇ ਤੇ ਪਿਆ ਤੇ ਪੂਰਾ ਪੂਰਾ, ਹਾਂ, 5.5 ਫੁੱਟ ਦਾ ਸੱਪ ਸੀ ਜੀ।
ਹਾਂ। ਸੱਪ ਕਿੱਡਾ ਕਿੱਡਾ ਕੁ ਵੱਡਾ ਸੀਗਾ? ਅੱਛਾ, ਠੀਕ ਹੈ,
ਹਾਂ, ਉਹ ਆਪਣੇ ਆਪ ਉਹਦੇ ਖੇਸ ਦੇ ਉੱਪਰ ਤੈਅ ਕਰੀ ਪਈ ਸੀ, ਤੈਅ ਦੇ ਉੱਪਰ ਪਿਆ, ਗਰਦਨ ਉਹਦੀ ਥੋੜੀ ਜੀ ਥੱਲੇ ਲਟਕਾ ਰੱਖੀ ਦੀ ਬਾਹੀ ਤੋਂ, ਅੱਧਾ ਬਾਹੀ ਤੋਂ ਇੱਧਰ ਵੀ ਲਟਕ ਰਹੀ ਸੀ, ਇੱਧਰ ਵੀ ਲਟਕ ਰਹੀ ਸੀ, ਪੂਰੀ ਬਾਹੀ ਦੇ ਆ ਰਿਹਾ ਸੀ ਸਮਝ ਲੈ ਦੌਣੋਂ ਦੇ ਉੱਪਰ।
ਠੀਕ ਹੈ ਜੀ, ਠੀਕ ਹੈ।
ਜਦੋਂ ਮੈਂ ਇਹ ਮੈਨੂੰ ਛੱਡ ਕੇ ਬਾਹਰ ਨੂੰ ਉੱਡ ਗਏ, ਚਾਂਗ ਮਾਰਦੇ ਗੇਟ ਤੋਂ ਵੱਡੇ ਆਪਣੇ ਮੇਨ ਗੇਟ ਆ ਉਹਦੇ ਤੱਕ ਭੱਗ ਗਏ।
ਅੱਛਾ।
ਫਿਰ ਮੈਨੂੰ ਕਿਹਾ ਵੀ ਮੈਂ ਉਰੀ ਰੁਕ, ਮੈਂ ਉੱਥੇ ਰੁਕ ਗਿਆ ਉਸੇ ਟਾਈਮ ਜੀ ਸਿਰਹਾਣੇ ਦੇ ਲਵੇ। ਮੈਂ ਇਹਨੂੰ ਕਿਹਾ ਵੀ ਤੂੰ ਮੈਨੂੰ ਸੋਟੀ ਲਿਆ ਕੇ ਦੇ, ਵੀ ਤੂੰ ਚਾਂਗ ਨਾ ਮਾਰ, ਪਹਿਲਾਂ ਇਹ ਲੁੱਕ ਗਿਆ ਜੇ ਫਿਰ ਆਪਣਾ ਹੋਰ ਨੁਕਸਾਨ ਕਰੂਗਾ।
ਹੂੰ।
ਫਿਰ ਇਸਨੇ ਪੁੱਠੀ ਮੁੜ ਕੇ ਆ ਕੇ ਪਤਾ ਨਹੀਂ ਵਿਹੜੇ 'ਚ ਕਿਸੇ ਕਦੀ ਚਾਂਗ ਚੁੰਗ ਮਾਰ ਕੇ ਆਈ ਹੈ, ਵਿਹੜੇ ਦੇ ਵਿੱਚ ਆ ਕੇ ਫਿਰ ਮੈਨੂੰ ਇਹਨੇ ਸੋਟੀ ਲਿਆ ਕੇ ਦਿੱਤੀ।
ਅੱਛਾ। ਹਾਂ ਹਾਂ।
ਮੈਂ ਉਹਦੇ ਇੱਕ ਸੋਟੀ ਮਾਰੀ ਜੀ, ਉੱਥੇ ਨੀਚੇ ਗਿਰ ਗਿਆ। ਫਿਰ
ਨਹੀਂ, ਜਦੋਂ ਸੁੱਤਾ ਪਿਆ ਸੀ, ਮਤਲਬ ਕਿਵੇਂ ਉਹ ਪਿਆ?
ਨਹੀਂ ਜੀ, ਬਸ ਉਹ ਹੋਇਆ ਬੈਠੀ ਤਾਂ ਜਿਵੇਂ ਕੋਈ ਉਹਨੂੰ ਨਸ਼ਾ ਹੋ ਰਿਹਾ ਹੋਵੇ ਕਿਸੇ ਚੀਜ਼, ਡੰਗ ਮਾਰੇ ਤੋਂ ਬਾਅਦ ਹੱਲਿਆ ਨਹੀਂ ਜੀ ਉਹ।
ਹਾਂ। ਅੱਛਾ, ਡੰਗ ਮਾਰਨ ਤੋਂ ਬਾਅਦ। ਹਾਂ, ਠੀਕ ਹੈ, ਠੀਕ ਹੈ। ਹੱਲਿਆ ਨਹੀਂ ਗਿਆ, ਠੀਕ ਹੈ, ਠੀਕ ਹੈ।
ਹਾਂ, ਸਿੱਧਮ ਸਿੱਧਾ ਪਿਆ ਤੀ ਜੀ। ਹਾਂ, ਸਿੱਧਮ ਸਿੱਧਾ ਪਿਆ ਤੀ, ਹੱਲਿਆ ਨਹੀਂ। ਮੈਂ ਬੋਲਿਆ ਵੀ ਆ, ਇਹ ਚਾਂਗ ਮਾਰ ਕੇ ਵੀ ਗਈ ਆ, ਤਾਂ ਵੀ ਨਹੀਂ ਹੱਲਿਆ ਉਹ।
ਹਾਂ, ਠੀਕ ਹੈ।
ਹਾਂ, ਜਦੋਂ ਡਾਂਗ ਮਾਰ
ਮਤਲਬ ਬੰਦੇ ਦਾ ਸੱਪ ਚੜਦਾ ਜ਼ਹਿਰ ਨੂੰ ਵੀ, ਆ ਸੌਰੀ, ਬੰਦੇ ਦਾ ਜ਼ਹਿਰ ਹੈ ਜਿਹੜਾ ਉਹ ਸੱਪ ਨੂੰ ਚੜ ਜਾਂਦਾ ਹੈ।
ਹੋ ਸਕਦਾ ਜੀ, ਹੋ ਸਕਦਾ ਹੈ।
ਹੂੰ, ਠੀਕ ਹੈ।
ਉਹ ਹੱਲੇ ਨਹੀਂ, ਜਿਹੜੀ ਗੱਲ ਹੈ ਨਹੀਂ, ਉਹ ਤਾਂ ਡਰ ਤੇ ਭੱਜ ਜਾਂਦਾ।
ਹਾਂ, ਭੱਜ ਜਾਂਦਾ, ਹਾਂ ਬਿਲਕੁਲ।
ਹਾਂ, ਭੱਜ ਜਾਂਦਾ। ਫਿਰ ਜਦੋਂ ਜੀ ਮੈਂ ਡਾਂਗ ਮਾਰੀ, ਉਹ ਉਹਦੇ ਵਿਚਾਲੇ ਸੋਟੀ ਲੱਗੀ ਜੀ, ਉਹ ਨੀਚੇ ਗਿਰ ਗਿਆ।
ਹੂੰ, ਠੀਕ ਹੈ।
ਨੀਚੇ ਮੈਂ ਮੰਜਾ ਪਰਾਂ ਕਰਕੇ ਬਾਹਰ ਵਿਹੜੇ 'ਚ ਲਿਆ ਕੇ ਉਹਦਾ ਸਿਰ ਸੁਰ ਜਿਹਾ ਦੱਬਿਆ।
ਅੱਛਾ।
ਫਿਰ ਮੇਰੇ ਘਰ ਦੀ ਕਹਿਣ ਲੱਗੀ ਵੀ ਮੈਨੂੰ ਤਾਂ ਇਹ ਡੱਸ ਜਾਂਦਾ ਵੀ ਬਹੁਤ ਵੱਡਾ ਦੀ, ਉਹਨੂੰ ਕੋਈ ਪਤਾ ਲੱਗੀ ਵੀ ਇਹ।
ਹਾਂ ਹਾਂ। ਅੱਛਾ, ਹਜੇ ਤੁਸੀਂ ਦੱਸਿਆ ਨਹੀਂ।
ਮੈਂ ਦੱਸਿਆ ਨਹੀਂ ਜੀ, ਲੱਗ ਗਏ 5-4 ਮਿੰਟ ਜੀ ਮਾਰਦੇ ਮੁਰਦੇ।
ਹਾਂ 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 ਹਾਂ।
ਫਿਰ ਮੈਂ ਉਹਨੂੰ ਆਖਿਆ, ਪਹਿਲਾਂ ਮੈਂ ਉਹਨੂੰ ਪੂਰਾ ਉਹ ਕਰਿਆ ਵੀ ਤੂੰ ਚਾਂਗਾ ਨਾ ਮਾਰੀ, ਗਵਾਂਢੀਆਂ ਨੂੰ ਬਾਹਲਾ ਨਾ ਕਿਤੇ ਕਿਸੇ ਨੂੰ ਵੀ ਉਰੇ ਇਕੱਠ ਨਾ ਹੋਵੇ, ਵੀ ਤੂੰ ਚਾਂਗ ਨਾ ਮਾਰ, ਕੁਛ ਨਹੀਂ ਹੈਗਾ, ਵੀ ਡਰਨ ਦੀ ਲੋੜ ਨਹੀਂ, ਇਹਨੇ ਮੇਰੇ ਬੁੜਕਾ ਵੜ ਲਿਆ।
ਹੂੰ। ਹਾਂ ਹਾਂ ਹਾਂ।
ਹਾਂ, ਵੀ ਤੈਨੂੰ ਇਹਨੇ ਕੁਛ ਨਹੀਂ ਕਿਹਾ।
ਅੱਛਾ, ਤੁਸੀਂ ਦੱਸਤਾ। ਠੀਕ ਹੈ।
ਹਾਂ, ਵੀ ਤੈਨੂੰ ਵੀ ਮੈਨੂੰ ਐ ਤੀ ਵੀ ਇਹ ਘਬਰਾ ਕੇ ਕਿਤੇ ਇਹਨੂੰ ਐ ਹੋ ਜੇ ਮੇਰੇ ਵੀ ਕੁਛ ਹੋ ਗਿਆ, ਵੀ ਤੇਰੇ ਕੁਛ ਨਹੀਂ ਕਰਿਆ, ਮੈਂ ਦੇਖਿਆ ਵੀ ਦੌਣਾ ਦੀ ਗਿਆ, ਵੀ ਤੇਰੇ ਇਹਨੇ ਕੁਛ ਨਹੀਂ ਕਰਿਆ, ਮੇਰੇ ਇਹਨੇ ਬੁੜਕਾ ਵੜ ਲਿਆ।
ਮੇਰੇ ਵੀ ਕੁਝ ਹੋ ਗਿਆ। ਹਾਂ ਹਾਂ। ਹੂੰ ਹੂੰ।
ਬੁੜਕਾ ਵੱਡੇ ਤੋਂ ਬਾਅਦ ਮੇਰੇ ਫਿਰ ਘਰ ਦੀ ਨੇ ਜਦੋਂ ਦੇਖਿਆ, ਮੇਰੇ ਇੱਕ ਸਿਹਰੇ ਦੇ ਲਈ ਬਲੱਡ ਲੱਗ ਰਿਹਾ ਸੀ, ਬਲੱਡ ਤਿੰਨ ਥਾਂ ਤੋਂ ਆਉਣ ਲੱਗ ਰਿਹਾ ਸੀ।
ਅੱਛਾ, ਠੀਕ ਹੈ।
ਇਹਨੇ ਕਿਹਾ ਵੀ ਹਾਂ ਬਲੱਡ ਲੱਗ ਰਿਹਾ।
ਹਾਂ
ਫਿਰ ਮੈਂ ਇਹਨੂੰ ਪੁੱਛਿਆ ਜੀ, ਮੈਂ ਕਿਹਾ ਤੁਸੀਂ ਹੁਣ ਇਹ ਦੱਸ ਵੀ ਆਪਣੇ ਜਾਣਾ ਕਿੱਥੇ ਆ?
ਹਾਂ
ਇਹਨੇ ਮੈਨੂੰ ਦੱਸਿਆ ਜੀ, ਕਹਿੰਦੇ ਹਸਪਤਾਲ ਚੱਲਾਂਗੇ ਜੀ।
ਹਾਂ, ਠੀਕ ਹੈ।
ਇਹਨੇ ਦਲੇਰੀ ਜੀ ਨਾਲ ਕਿਹਾ ਵੀ ਪਹਿਲੀ ਵਾਰੀ ਕਹਿੰਦਾ ਹਸਪਤਾਲ ਚੱਲਾਂਗੇ।
ਹਾਂ ਹਾਂ ਹਾਂ
ਮੈਂ ਆਖਿਆ ਵੀਰ ਹਸਪਤਾਲ ਵੀ ਆਪਣੇ ਤਾਂ ਬੇਟਾ ਵੀ ਨਹੀਂ ਉਰੇ ਹੈਗਾ, ਵੀ ਚਲੋ ਉਹ ਤਾਂ ਮੈਂ ਹੈ ਵੀ ਮੋਟਰਸਾਈਕਲ ਚਲਾ ਸਕਦਾ, ਕੋਈ ਬੜੀ ਗੱਲ ਨਹੀਂ, ਵੀ ਮਗਰ ਵੀ ਤਾਂ ਪਤਾ ਹੋਣਾ ਚਾਹੀਦਾ ਕਿਸੇ ਨੂੰ।
ਹਾਂ, ਠੀਕ ਹੈ। ਕਿਸੇ ਨੂੰ। ਹਾਂ।
ਹਾਂ, ਬੇਟਾ ਗੁਰੂ ਘਰ ਪਿਆ ਸੀ ਜੀ।
ਹੂੰ,
ਅਸੀਂ ਨੇ ਗੁਰੂ ਘਰ ਫੋਨ ਕਰਿਆ, ਬੇਟਾ ਬਸ 5 ਮਿੰਟਾਂ 'ਚ ਹੀ ਆ ਗਿਆ।
ਠੀਕ ਹੈ।
ਆਪਣਾ ਗ੍ਰੰਥੀ ਵੀ ਆ ਗਿਆ, ਉਹ ਕੁਲਵੰਤ ਸਿੰਘ, ਉਹ ਵੀ ਆ ਗਿਆ।
ਹਾਂ ਹਾਂ ਹਾਂ।
ਉਹਨੇ ਆਨਸਾਰ ਫਿਰ ਦੇਖਿਆ ਜਦੋਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜੋ ਸੱਪ ਦੇਖਿਆ, ਉਹ ਵੀ ਘਬਰਾ ਗਏ ਕਿ ਰੱਦ ਦੇਖ ਕੇ ਵਿਹੜੇ 'ਚ ਸੱਪ ਪਏ ਨੂੰ ਘਬਰਾ ਗਏ।
ਹੂੰ। ਹਾਂ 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 ਹਾਂ
ਫਿਰ ਗ੍ਰੰਥੀ ਜੀ ਕਹਿਣ ਲੱਗੇ ਵੀ ਤੁਸੀਂ, ਮੈਂ ਚੱਲਦਾ ਤੁਹਾਡੇ ਨਾਲ, ਬੇਟੇ ਨੂੰ ਲੈ ਜਾਓ, ਮੈਂ ਚੱਲਦਾ ਨਾਲ।
ਹਾਂ ਹਾਂ।
ਚਲੋ ਉਹਨੇ ਮੈਂ ਕਿਹਾ ਚਲੋ ਵੀ ਗੱਡੀ, ਉਹ ਕਹਿੰਦੇ ਵੀ ਗੱਡੀ ਗੁੱਡੀ, ਮੈਂ ਕਿਹਾ ਜੀ ਗੱਡੀ ਨਹੀਂ ਮੰਗਾਣੀ, ਗੱਡੀ ਦਾ ਟਾਈਮ ਲਾਊ ਅਗਲਾ, ਵੀ ਗੱਡੀ ਕੱਢੂਗਾ ਫਿਰ ਦੱਸਾਂਗੇ, ਫਿਰ ਉਹ ਆਊਗਾ, ਹੋ ਸਕਦਾ ਨਾ ਸਟਾਰਟ ਹੋਵੇ, ਵੀ ਮੈਨੂੰ ਮੋਟਰਸਾਈਕਲ ਦੀ ਲੈ ਚਲੋ, ਹਾਂ ਵੀ ਛੇਤੀ ਸ਼ੁਰੂ ਹੋਵੇ।
ਹੂੰ। ਹਾਂ, ਆਊਗਾ, ਹਾਂ ਹਾਂ ਹਾਂ, ਵੀ ਟ੍ਰੀਟਮੈਂਟ ਛੇਤੀ ਸ਼ੁਰੂ ਹੋ ਜੇ। ਹੂੰ।
ਅਸੀਂ ਜੀ ਫਿਰ ਬਾਬਾ ਗ੍ਰੰਥੀ ਜੀ ਨੇ ਮੋਟਰਸਾਈਕਲ ਚਲਾਇਆ, ਮੈਂ ਵਿਚਾਲੇ ਬੈਠ ਗਿਆ, ਮੇਰੇ ਘਰ ਦੇ ਮਗਰ ਬੈਠ ਗਈ।
ਅੱਛਾ, ਹਾਂ,
ਉਸ ਟਾਈਮ ਮੈਨੂੰ ਕੋਈ ਖਾਸ ਹਰਕਤ ਨਹੀਂ ਤੀ, ਮਹਿਸੂਸ ਨਹੀਂ ਤੀ, ਇੰਨਾ ਮਹਿਸੂਸ ਤੀ ਵੀ ਦੋ ਕੁ ਭਰਿੰਡਾਂ ਜਿੰਨਾ, ਜਿਵੇਂ ਭਰਿੰਡ ਲੜਿਆ ਕਰਦੇ, ਚਮਰਾਟ ਤੀ, ਦੁੱਖ ਨਹੀਂ ਤੀ, ਨਾ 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 ਦੁੱਖ ਨਹੀਂ ਤੀ, ਚਮਰਾਟ ਤੀ, ਵੀ ਪੂਰਾ ਚਮਰਾਟ ਹੋ ਗਿਆ, ਇੱਕ ਐਡਾ ਵੱਡਾ ਧੱਫੜ ਹੋ ਗਿਆ।
ਅੱਛਾ, ਮਤਲਬ ਮਹਿਸੂਸ ਨਹੀਂ ਹੋ ਰਿਹਾ ਕੁਛ। ਠੀਕ ਹੈ। ਚਮਰਾਟ ਸੀਗਾ, ਉਹ ਸਰੀਰ ਨੂੰ ਹੋਰ ਕੋਈ ਉਹ ਨਹੀਂ ਸੀਗਾ। ਹਾਂ, ਠੀਕ ਹੈ। ਅੱਛਾ, ਹਾਂ ਹਾਂ
ਹਾਂ, ਮੈਂ ਉੱਠ ਖੜਿਆ, ਮਾਸ ਧੱਫੜ ਹੋ ਗਿਆ, ਚਮਰਾਟ ਨਹੀਂ ਤੀ, ਆਪਣਾ ਦੁੱਖ ਨਹੀਂ ਤੀ।
ਹਾਂ, ਠੀਕ ਹੈ।
ਫਿਰ ਜੀ ਅਸੀਂ ਜਾਖਲ ਹਸਪਤਾਲ ਗਏ।
ਹੂੰ
ਜਾਖਲ ਹਸਪਤਾਲ ਜਦੋਂ ਅਸੀਂ ਨੇ ਜਾ ਕੇ ਕਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹੋ ਗਿਆ, ਉੱਥੇ ਇੱਕ ਲੇਡੀ ਜੀ ਦੀ ਡਿਊਟੀ ਤੀ, ਇੱਕ ਕਮਲਦੀਪ ਡਾਕਟਰ ਜੀ ਨੇ, ਉਹਨਾਂ ਦੀ ਡਿਊਟੀ ਤੀ।
ਹੂੰ ਹੂੰ। ਓਕੇ।
ਉਹਨਾਂ ਨੇ ਆਉਣ ਸਾਰ ਮੈਨੂੰ ਜਦੋਂ ਪੁੱਛਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ, ਉਹਨਾਂ ਨੇ ਗਦਾ ਗਦ ਮੇਰੀ ਟ੍ਰੀਟਮੈਂਟ ਸ਼ੁਰੂ ਕਰਤੀ।
ਹੂੰ।
ਉਹਨਾਂ ਜੀ ਇੱਕ ਕਿੱਟ ਹੁੰਦੀ ਹੈ ਜੀ ਕੋਈ 10 ਟੀਕਿਆਂ ਦੇ ਲਗਭਗ, ਉਹਨਾਂ ਨੇ ਮੇਰੀ ਕਿੱਟ ਉਹ ਬੋਤਲ 'ਚ ਪਾਤੀ ਸਾਰੀ।
ਅੱਛਾ, ਠੀਕ ਹੈ।
ਹਾਂ, ਕਿੱਟ ਲਾਤੀ, ਜਿਵੇਂ ਜਿਵੇਂ ਉਹਨਾਂ ਨੂੰ ਸਮਝ ਹੋਈ, ਉਹਨਾਂ ਨੇ 10 ਟੀਕੇ ਕਿਹਾ ਵੀ 10 ਟੀਕੇ ਲਾਤੇ ਤੇਰੇ।
ਹਾਂ ਹਾਂ, ਠੀਕ ਹੈ,
5-10 ਮਿੰਟਾਂ 'ਚ ਸਮਝ ਲਾ ਵੀ ਉਹਨਾਂ ਨੇ ਟ੍ਰੀਟਮੈਂਟ ਪੂਰੀ ਸ਼ੁਰੂ ਕਰਤੀ।
ਠੀਕ ਹੈ।
ਸ਼ੁਰੂ ਤੋਂ ਬਾਅਦ ਮੈਨੂੰ ਜਦੋਂ ਕਿਹਾ ਉਹਨੇ ਡਾਕਟਰ ਸਾਹਿਬ ਨੇ, ਕਮਲਦੀਪ ਨੇ, ਵੀ ਜਿਹੜਾ ਤੁਹਾਡੇ ਸੱਪ ਲੜਿਆ ਵੀ ਤੁਸੀਂ ਦੇਖਿਆ?
ਹਾਂ ਹਾਂ ਹਾਂ
ਮੈਂ ਕਿਹਾ ਨਾ ਜੀ, ਮੈਂ ਮਾਰ ਵੀ ਆਇਆ ਉਹਨੂੰ।
ਹਾਂ ਹਾਂ।
ਉਹ ਕਹਿੰਦੇ ਜੀ ਕਿਸੇ ਤੋਂ ਫੋਟੋ ਮੰਗਾਓ। ਉਦੋਂ ਮੇਰੇ ਹਰਕਤ ਥੋੜ੍ਹੀ ਥੋੜ੍ਹੀ ਗਲ 'ਚ ਹੋਣ ਲੱਗ ਗਈ ਜੀ, ਗਲ 'ਚ ਖਰਾਸ ਜੀ ਹੋਣ ਲੱਗ ਗਈ, ਖਾਰਸ ਜੀ, ਖਾਰਸ ਜੀ, ਜਿਵੇਂ ਆਪਣੇ ਕੋਈ ਸੁੱਜਣ ਦੀ ਸੁਜਾਣ ਦੀ ਗੱਲ ਜੀ ਹੁੰਦੀ ਹੈ, ਵੀ ਜਿਵੇਂ ਆਪਣੇ ਕੋਈ ਚੀਜ਼ ਸੁੱਜਦੀ ਹੁੰਦੀ ਆ, ਵੀ ਐ ਖਰਾਸ ਜੀ ਹੋਣ ਲੱਗ ਗਈ ਗਲ ਦੇ ਵਿੱਚ।
ਖਾਰਸ਼ ਜੀ, ਖੰਘ ਜੀ ਹਾਂ, ਖੁਰਕ ਖੁਰਕ ਟਾਈਪ ਜੀ। ਅੱਛਾ ਅੱਛਾ, ਹਾਂ ਹਾਂ। ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੈਨੂੰ ਕਿਹਾ ਜੀ, ਡਾਕਟਰ ਨੇ ਫੋਟੋ ਦੇਖੀ, ਡਾਕਟਰ ਫੋਟੋ ਦੇਖ ਕੇ ਕਹਿੰਦਾ ਜੀ ਜ਼ਹਿਰੀਲਾ ਸੱਪ ਹੈ, ਵੀ ਹਾਂ ਕੋਮਲ ਕਰੇਟ ਸੱਪ ਦੀ ਵੀ ਜ਼ਹਿਰੀਲਾ ਹੈ, ਵੀ ਹੋ ਸਕਦਾ ਤੇਰੇ ਟੀਕੇ ਵੱਧ ਲੱਗਦੇ ਹੋਣ ਜ਼ਹਿਰ ਵਾਲੇ ਜਿਹੜੇ ਇਹਨੂੰ ਖਤਮ ਕਰਨ ਵਾਲੇ ਨੇ, ਸਾਡੇ ਕੋਲੇ ਟੈਸਟ ਨਹੀਂ ਹੈਗਾ ਇਹ, ਵੀ ਟੈਸਟ ਤੁਹਾਨੂੰ ਅਗਰੋਹਾ ਤੋਂ ਕਰਾਉਣਾ ਪਊਗਾ, ਵੀ ਅਗਰੋਹੇ ਜਾਣਾ ਪਊਗਾ, ਸ਼ਿਫਟ ਅਗਰੋਹੇ ਅਸੀਂ ਜੇ ਰੈਫਰ ਕਰ ਦਿੰਦੇ ਆ।
ਹੂੰ। ਅੱਛਾ, ਕਾਮਨ ਕਰੇਟ ਸੀ। ਹਾਂ ਹਾਂ। ਹੂੰ। ਅੱਛਾ, ਓਕੇ। ਹੂੰ ਹੂੰ।
ਚਲੋ ਮੈਂ ਹਾਂ ਕਰਤੀ ਜੀ ਵੀ ਅਗਰੋਹੇ ਵਗ ਚੱਲਦੇ ਆ, ਕੋਈ ਗੱਲ ਨਹੀਂ, ਥੋੜੀ ਹਰਕਤ ਤੀ ਮੇਰੇ।
ਹਾਂ ਹਾਂ ਹਾਂ
ਚਲੋ ਜੀ ਮੈਂ ਕਿਹਾ ਅਗਰੋਹੇ ਵਗ ਚੱਲਦੇ ਆ। ਚਲੋ ਮੇਰੀ ਮਿਸਿਸ ਜੀ ਨੇ ਜਵਾਬ ਦਿੱਤਾ ਵੀ ਅਗਰੋਹੇ ਤਾਂ ਲੰਮਾ ਸਮਾਂ ਹੈ, ਵੀ ਉੱਥੇ ਕੀ ਪਤਾ ਸਰਕਾਰੀ ਹੈ, ਵੀ ਦੇਖਭਾਲ ਹੋ।
ਹਾਂ ਹਾਂ ਹਾਂ।
ਹਾਂ ਹਾਂ ਹਾਂ।
ਇਧਰੋਂ ਇਧਰੋਂ ਵੀ ਜਾਣ ਤੇ ਟਾਈਮ ਲੱਗ ਜੂਗਾ, ਗਾਹਾਂ ਵੀ ਟ੍ਰੀਟਮੈਂਟ ਲੇਟ ਸਟਾਰਟ ਹੋਵੇ।
ਚਲੋ ਮੈਂ ਮਨਾ ਕਰਤਾ ਵੀ ਚਲੋ ਕੋਈ ਨਹੀਂ ਅਗਰੋਹੇ ਚੱਲਦੇ ਆ।
ਹੂੰ
ਜਦੋਂ ਜੀ ਉਹਨੇ ਐਂਬੂਲੈਂਸ ਸਰਕਾਰੀ ਮੰਗਾਈ, ਮੈਂ ਸਰਕਾਰੀ ਐਂਬੂਲੈਂਸ ਦੇ ਵਿੱਚ ਪੈ ਗਿਆ।
ਹੂੰ ਹੂੰ।
ਉਹ ਇਤਨੇ ਡਾਕਟਰ ਲਿਖਣ ਲੱਗ ਗਿਆ ਵੀ ਮੇਰੇ ਕਿਹੜੇ ਕਿਹੜੇ ਟੀਕੇ ਲੱਗੇ ਨੇ, ਰੈਫਰ ਪਰਚੀ ਬਣਾਉਣ ਲੱਗ ਗਿਆ, ਟੀਕੇ ਕਿਹੜੇ ਕਿਹੜੇ ਲੱਗੇ ਨੇ, ਉਹ ਟੀਕੇ ਲਿਖਣ ਲੱਗ ਗਿਆ ਜੀ।
ਹਾਂ, ਰਿਪੋਰਟ ਬਣਾਉਣ ਲੱਗ ਗਿਆ। ਹੂੰ ਹੂੰ।
ਟੀਕੇ ਲਿਖਦੇ ਲਿਖਦੇ ਬਸ ਜੀ ਮੇਰੇ ਕੋਲੇ ਬਾਬਾ ਗ੍ਰੰਥੀ ਜੀ ਖੜੇ ਤੇ, ਮਿਸ ਜੀ ਮੇਰੇ ਪਾਨ ਵਾਲੇ ਪਾਸੇ ਖੜੀ ਤੀ, ਮੈਂ ਥੋੜ੍ਹਾ ਜਿਹਾ ਉਹਨੂੰ ਇਸ਼ਾਰਾ ਕਰਿਆ ਵੀ ਤੂੰ ਨੀਵਾਂ ਹੋ ਮੇਰੇ ਕੰਨੀ।
ਹਾਂ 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 ਹਾਂ
ਮੈਂ ਐਂਬੂਲੈਂਸ ਦੇ ਵਿੱਚ ਪਿਆ ਸੀ, ਜਦੋਂ ਨੀਵਾਂ ਹੋਇਆ ਮੈਨੂੰ ਦੱਸਿਆ ਵੀ ਮੇਰੇ ਉਰੇ ਇੱਥੇ ਨਾ ਦਰਦ ਸ਼ੁਰੂ ਹੋ ਗਿਆ।
ਹਾਂ। ਅੱਛਾ, ਦਰਦ ਸ਼ੁਰੂ ਹੋ ਗਿਆ।
ਹਾਂ, ਵੀ ਮੈਨੂੰ ਐ ਲੱਗਦਾ ਵੀ ਮੇਰੇ ਸੁੱਜਦੇ ਜਾਂਦੇ ਨੇ।
ਹਾਂ,
ਉਦੋਂ ਬਸ ਐਂ ਦੀ ਵੀ ਸੁੱਜਦੇ ਨੇ ਉਰੋਂ ਇੱਥੋਂ ਮਹਿਸੂਸ ਹੋਣ ਲੱਗ ਗਿਆ ਵੀ ਮੇਰੇ ਸੁੱਜਦੇ ਨੇ, ਆਪਣੇ ਆਪ ਨੂੰ ਥੋੜ੍ਹੀ ਜਿਹਾ ਵਿੱਚੋਂ ਹੋਰੇ ਤਰ੍ਹਾਂ ਦੀ ਸਿਸਟਮ ਹੋਣ ਲੱਗ ਗਿਆ, ਹਰਕਤ ਜਿਹੀ ਹੋਣ ਸ਼ੁਰੂ ਹੋ ਗਈ।
ਠੀਕ ਹੈ, ਮਹਿਸੂਸ ਹੋਣ ਲੱਗ ਗਿਆ। ਹੂੰ। ਹਰਕਤ ਜੀ ਹੋਣੀ ਸ਼ੁਰੂ ਹੋ ਗਈ।
ਮੈਂ ਆਖਿਆ ਵੀ ਫਿਰ ਮੈਂ ਮਨਾ ਕਰਤਾ ਵੀ ਮੈਨੂੰ ਅਗਰੋਹੇ ਨਾ ਲੈ ਜਾਓ, ਮੈਂ ਹੋ ਸਕਦਾ ਉੱਥੇ ਤੱਕ ਬਾਬੇ ਗ੍ਰੰਥ ਨੂੰ ਕਿ ਮੈਂ ਨਾ ਪਹੁੰਚਾਂ, ਵੀ ਊਂ ਤਾਂ ਮੈਂ ਕੋਈ ਗੱਲ ਨਹੀਂ, ਮੇਰੇ 'ਚ ਦਲੇਰੀ ਪੂਰੀ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਵੀ ਮੈਨੂੰ ਲੱਗਦਾ ਵੀ ਮੇਰੇ ਆਪਣੇ ਆਪ ਨੂੰ ਸਰੀਰ ਨੂੰ ਲੱਗਦਾ।
ਹੂੰ। ਮੈਂ ਨਾ ਪਹੁੰਚਾ। ਹੂੰ ਹੂੰ। ਪਰ ਫਿਰ ਵੀ ਹਾਂ ਹਾਂ।
ਚਲੋ ਕਹਿੰਦਾ ਵੀ ਫਿਰ ਕਿੱਥੇ ਲੈ ਜਾਈਏ? ਮੈਂ ਕਿਹਾ ਜੀ ਮੈਨੂੰ ਟੋਹਾਣੇ ਲੈ ਚੱਲੋ, ਨੇੜੇ ਆ।
ਹਾਂ।
ਇਤਨੇ ਜੀ ਕਮਲਦੀਪ ਡਾਕਟਰ ਵਿੱਚ ਚੜੇ ਗੱਡੀ ਦੇ।
ਹੂੰ।
ਕਹਿੰਦਾ ਜੀ ਸਰਪੰਚ ਸਾਹਿਬ ਕੀ ਗੱਲ ਹੋ ਗਈ?
ਹੂੰ।
ਮੈਂ ਕਿਹਾ ਜੀ ਮੇਰੇ ਹਰਕਤ ਸ਼ੁਰੂ ਹੋ ਗਈ। ਕਹਿੰਦਾ ਜੀ ਫਿਰ ਆਪਣੀ ਮਰਜ਼ੀ ਨਾਲ ਦੇਖ ਲਓ ਜਿੱਥੇ ਤੁਸੀਂ ਜਾਣਾ, ਐਂਬੂਲੈਂਸ ਨੂੰ ਛੱਡਿਆਊਗੀ।
ਹੂੰ। ਹਾਂ, ਠੀਕ ਹੈ।
ਇਹ ਹੈ ਉਹ, ਇਹ ਅਸੀਂ ਕਰ ਸਕਦੇ ਹਾਂ ਮਿਹਨਤ ਵੀ ਐਂਬੂਲੈਂਸ ਅਸੀਂ ਤੁਹਾਨੂੰ ਸਰਕਾਰੀ ਚ ਪਹੁੰਚਾ ਸਕਦੇ ਜਿੱਥੇ ਤੇ ਜਾਣਾ ਹੈ।
ਹਾਂ। ਜਿੱਥੇ ਤੇ ਜਾਣਾ, ਠੀਕ ਹੈ ਜੀ।
ਹਾਂ, ਮੈਂ ਕਿਹਾ ਜੀ ਮੈਨੂੰ ਟਵਾਣੇ ਛੱਡਿਓ।
ਹੂੰ।
ਚਲੋ ਉਹਨਾਂ ਡਾਕਟਰ ਜੀ ਨੇ ਵਧੀਆ ਨੇ, ਉਹਨਾਂ ਨੇ ਬਹੁਤ ਵਧੀਆ ਮਦਦ ਕਰੀ ਕਮਲਦੀਪ ਜੀ ਨੇ।
ਹਾਂ।
ਉਹਨਾਂ ਨੇ ਮੈਨੂੰ ਐਂਬੂਲੈਂਸ ਉਹ ਡਰਾਈਵਰ ਨੂੰ ਕਿਹਾ ਵੀ ਜਿੱਥੇ ਇਹ ਕਹਿੰਦੇ ਨੇ ਉੱਥੇ ਛੱਡ ਕੇ ਆ ਇਹਨਾਂ ਨੂੰ।
ਠੀਕ ਹੈ।
ਫਿਰ ਜੀ ਅਸੀਂ ਜਦੋਂ ਮੈਨੂੰ ਕਹਿੰਦੇ ਵੀ ਕਿੱਥੇ ਜਾਣਾ, ਮੈਂ ਕਿਹਾ ਗੁਪਤੇ ਤੇ ਲੈ ਚੱਲੋ ਜੀ।
ਹੂੰ।
ਗੁਪਤੇ ਜਾਂਦਿਆਂ ਦੇ ਮੈਨੂੰ ਜੀ ਦਮਕੌਰੇ ਲਵੇ ਮੇਰੇ ਗਲ ਦੀ ਪੈਪ ਸੁੱਜਣੀ ਸ਼ੁਰੂ ਹੋ ਗਈ ਅੰਦਰੋਂ।
ਹੂੰ। ਅੱਛਾ।
ਮੈਂ ਦੱਸਿਆ ਨਹੀਂ ਕਿਸੇ ਨੂੰ, ਨਾਲ ਦੇ ਨੂੰ, ਕਿਉਂ ਵੀ ਘਬਰਾ ਜਾਣਗੇ।
ਹਾਂ ਹਾਂ। ਘਬਰਾ ਜਾਣਗੇ, ਹਾਂ ਬਿਲਕੁਲ।
ਹਾਂ, ਬਾਬੇ ਗ੍ਰੰਥੀ ਨੂੰ ਮੈਂ ਦੁਬਾਰਾ ਇਸ਼ਾਰਾ ਕਰਿਆ ਜੀ ਮੇਰੇ ਹੋ, ਉਹਨੇ ਵੀ ਮੈਨੂੰ ਦੱਸਿਆ ਵੀ ਤੇਰੇ ਬੁੱਲਾਂ ਦੀ ਸੋਜੀ ਆ ਗਈ।
ਅੱਛਾ।
ਹਾਂ, ਉੱਥੇ ਜਾ ਕੇ ਦਮਕੌਰਾ ਪਾਸ ਹੁੰਦੇ ਜੀ ਮੇਰੇ ਬੁੱਲਾਂ ਨੂੰ ਸੋਜੀ ਆ ਗਈ।
ਹਾਂ।
ਮੇਰੇ ਉਰੇ ਜਵਾੜੇ ਜੁਬੜੇ ਜਿਹੇ ਲਾ ਲਓ ਜੀ, ਇੱਥੇ ਜੀ ਐਂ ਜੇ ਲੱਗੇ, ਭਾਰੀ ਭਾਰੀ ਹੋਣ ਲੱਗ ਗਏ।
ਭਾਰੀ ਭਾਰੀ ਹੋਣ ਲੱਗ ਗਿਆ, ਹਾਂ।
ਹਾਂ, ਗਲ ਦੇ ਵਿੱਚ, ਹਾਂ, ਗਲ ਦੀ ਆਵਾਜ਼ ਦਬਣ ਲੱਗ ਗਈ।
ਖੂਨ ਦਾ ਦੌਰਾ ਸੀ ਖੜਨਾ ਸ਼ੁਰੂ ਹੋ ਗਿਆ। ਹਾਂ।
ਗਲ 'ਚ ਜਿਹੜੀ ਆਵਾਜ਼ ਆਉਂਦੀ ਸੀ ਉਹ ਖੁਰਕ ਜੀ ਹੋ ਕੇ ਸੁੱਜਣ ਦੇ ਮਹਿਸੂਸ ਹੋ ਕੇ ਮੇਰੇ ਆਵਾਜ਼ ਦਬਣ ਲੱਗ ਗਈ ਜੀ।
ਹਾਂ। ਹਾਂ। ਠੀਕ ਹੈ।
ਜਦੋਂ ਆਵਾਜ਼ ਦਬਦੇ ਦਬਦੇ ਇਤਨੇ ਨੂੰ ਬਸ 10-15 ਮਿੰਟਾਂ 'ਚ ਅਸੀਂ ਹਸਪਤਾਲ ਪਹੁੰਚ ਗਏ।
ਹੂੰ।
ਹਸਪਤਾਲ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਚੱਲ ਮੈਂ ਉਤਰ ਜੂੰਗਾ ਆਪਣੇ ਆਪ, ਪਰ ਮੈਨੂੰ ਪਏ ਪਏ ਨੂੰ ਤਾਂ ਐਂ ਲੱਗਿਆ ਵੀ ਮੈਂ ਉਤਰ ਜੂੰਗਾ।
ਹੂੰ। ਅੱਛਾ।
ਜਦੋਂ ਮੈਂ ਉਤਰਨ ਲੱਗਿਆ ਮੈਂ ਗੇੜਾ ਖਾ ਗਿਆ ਥੋੜਾ ਜਿਹਾ।
ਓਕੇ।
ਹਾਂ, ਉੱਥੇ ਸਿਕਿਉਰਿਟੀ ਗਾਰਡ ਖੜਿਆ ਸੀ, ਭੱਜ ਕੇ ਉਹਨੇ ਇੱਕ ਹੱਥ ਉਹਨੇ ਪਾਇਆ, ਇੱਕ ਪਾਸੇ ਮੈਨੂੰ ਗ੍ਰੰਥੀ ਨੇ ਪਾ ਰੱਖਿਆ ਸੀ ਜੀ।
ਹੂੰ। ਓਕੇ।
ਹਾਂ, ਘਰ ਦੀ ਆਪਣੇ ਕੋਈ ਸਮਾਨ ਸਮੂਨ ਚੱਕਣ ਲੱਗ ਗਈ ਪਿੱਛੋਂ।
ਹਾਂ ਹਾਂ ਹਾਂ।
ਜਦੋਂ ਮੈਨੂੰ ਜੀ ਸਟਿੱਕ ਚੋਂ ਪਾ ਕੇ ਅੰਦਰ ਲੈ ਗਏ, ਉਹਨਾਂ ਨੂੰ ਮੈਂ ਕਿਹਾ ਜੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੈਨੂੰ ਆਹ ਆਹ ਮਹਿਸੂਸ ਹੋ ਰਿਹਾ।
ਹੂੰ। ਹੂੰ।
ਉਹਨੇ ਦਬਾ ਦਬਾ ਟ੍ਰੀਟਮੈਂਟ ਸ਼ੁਰੂ ਕਰਿਆ, ਮੇਰਾ ਟੈਸਟ ਲੈਤਾ।
ਹੂੰ। ਹੂੰ।
ਟੈਸਟ ਲਏ ਤੋਂ ਬਾਅਦ ਉਦੋਂ ਬਾਅਦ ਜੀ ਮੇਰੇ ਫਿਰ ਆਵਾਜ਼ 'ਚ ਜ਼ਿਆਦਾ ਫਰਕ ਪੈ ਗਿਆ, ਆਵਾਜ਼ ਦੇ ਵਿੱਚ ਦਬ ਗਈ, ਜਿਵੇਂ ਮੈਂ ਹੌਲੀ ਹੌਲੀ ਬੋਲਣ ਲੱਗ ਗਿਆ ਜੀ।
ਅੱਛਾ, ਦਬ ਗਈ ਜ਼ਿਆਦੇ। ਹੂੰ।
ਮੇਰੇ ਜੀ ਜਦੋਂ ਮੈਂ ਉਹਨੂੰ ਕਿਹਾ ਡਾਕਟਰ ਸਾਹਿਬ ਨੂੰ, ਕੋਈ ਡਾਕਟਰ ਰਾਜਸਥਾਨ ਦਾ ਮੈਨੂੰ ਲੱਗਦਾ ਜੀ ਅਰਕੇਸ਼ ਰਕੇਸ਼, ਉਹਨੇ ਮੈਨੂੰ ਪੁੱਛਿਆ ਵੀ ਸਰਦਾਰ ਜੀ ਕੈਸੇ ਮਹਿਸੂਸ ਹੋ ਰਿਹਾ?
ਅੱਛਾ। ਹੂੰ।
ਮੈਂ ਕਿਹਾ ਜੀ ਮੇਰੇ ਛਾਤੀ ਦਰਦ ਸ਼ੁਰੂ ਹੋ ਗਿਆ, ਵੀ ਮੇਰੀ ਛਾਤੀ 'ਚ ਦਰਦ ਹੋਇਆ, ਮੇਰੀ ਚੀਸ ਪਈ।
ਅੱਛਾ। ਹੂੰ। ਹੂੰ।
ਫਿਰ ਇਹਨਾਂ ਨੂੰ ਕਹਿੰਦਾ ਵੀ ਇਹਨੂੰ ਤਾਂ ਵੈਂਟੀਲੇਟਰ ਦੀ ਲੋੜ ਪਊਗੀ।
ਓਕੇ।
ਹਾਂ, ਵੀ ਥੋੜਾ ਟੈਸਟ ਵੀ ਆ ਗਿਆ, ਟੈਸਟ ਦੇ ਵਿੱਚ ਥੋੜਾ ਜ਼ਹਿਰ ਵੀ ਜ਼ਿਆਦਾ।
ਹਾਂ। ਜ਼ਹਿਰ ਵੀ ਜ਼ਿਆਦਾ ਫੁੱਲ ਹੈ, ਹਾਂ।
ਹਾਂ, ਖਰੇ ਇਹਨਾਂ ਨੇ ਮੈਨੂੰ ਤਾਂ ਕੋਈ ਦੱਸਿਆ ਨਹੀਂ, ਪਰ ਇਹਨਾਂ ਨੂੰ ਦੱਸਦਾ ਵੀ ਇਹ ਬੇਹੋਸ਼ ਹੋਊਗਾ।
ਆਹੋ ਆਹੋ। ਹਾਂ।
ਉਹਨਾਂ ਨੂੰ ਕਹਿੰਦਾ ਜੀ ਵੀ ਇਹ ਬੇਹੋਸ਼ ਹੋਊਗਾ, ਇਹਨੂੰ ਵੈਂਟੀਲੇਟਰ ਦੀ ਲੋੜ ਹੈ।
ਹੂੰ।
ਚਲੋ ਮੈਨੂੰ ਵੈਂਟੀਲੇਟਰ ਵਾਲੇ ਕਮਰੇ 'ਚ ਲੈ ਗਏ ਜੀ।
ਹੂੰ।
ਉਹਨੇ ਸਮਾਨ ਸਮੂਨ ਕਿੱਟ ਕੁੱਟ ਲਿਖੀ, ਪਤਾ ਨਹੀਂ 3-3.5 ਹਜ਼ਾਰ ਦੀ ਆਈ।
ਹਾਂ।
ਉਹ ਸਮਾਨ ਸਮੂਨ ਮੰਗਾ ਕੇ ਐਨ ਪੂਰਾ ਪ੍ਰਬੰਧ ਕਰਕੇ ਦਿੱਤਾ।
ਤਿਆਰੀ ਕਰ ਲਈ ਪੂਰੀ, ਹਾਂ।
ਹਾਂ, ਡਾਕਟਰ ਸਾਹਿਬ ਮੈਨੂੰ ਕਹਿਣ ਲੱਗੇ ਵੀ ਜਿੰਨਾ ਤੈਨੂੰ ਦੁੱਖ ਹੁਣ ਕਿੰਨਾ ਕੁ ਹੈ? ਮੈਂ ਕਿਹਾ ਜੀ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ, ਤਕਲੀਫ ਹੈ ਬਹੁਤ ਜ਼ਿਆਦਾ।
ਹੂੰ। ਹੂੰ।
ਕਹਿੰਦਾ ਜੀ ਇੰਨੀ ਕੁ ਤਾਂ ਝੱਲੋ ਤੁਸੀਂ, ਵੀ ਜੇ ਤੇਰਾ ਸਾਹ ਰੁਕਣ ਲੱਗ ਗਿਆ, ਨਿਗਾਹ ਕਮਜ਼ੋਰ ਹੋ ਗਈ, ਸਾਨੂੰ ਦੱਸ ਦੀ, ਤੇਰੇ ਵੈਂਟੀਲੇਟਰ ਲਾ ਦਾਂਗੇ।
ਹੂੰ। ਹੂੰ। ਠੀਕ ਹੈ।
ਚਲੋ ਜੀ ਮੈਂ 5-7 ਮਿੰਟ ਟਪਾਏ।
ਹੂੰ।
5-7 ਮਿੰਟਾਂ ਦੇ ਅੰਦਰ ਜੀ ਮੇਰੀ ਜਬਾੜੇ 'ਚ ਦਰਦ ਬਹੁਤ ਉੱਠਿਆ।
ਅੱਛਾ।
ਐਂ ਲੱਗਿਆ ਵੀ ਮਾਸ ਨਹੀਂ ਹੈਗਾ ਦੰਦਾਂ ਦੇ।
ਅੱਛਾ।
ਇੰਨਾ ਤਕਲੀਫ ਬਹੁਤ ਜ਼ਿਆਦਾ ਹੋਈ ਜੀ, ਇੰਨੀ ਅੱਜ ਤੱਕ ਮੈਨੂੰ ਕਦੇ ਤਕਲੀਫ ਨਹੀਂ ਹੋਈ, ਵੀ ਬਹੁਤ ਹੀ ਜ਼ਿਆਦਾ ਹੋਈ।
ਹੂੰ।
ਮੈਂ ਡਾਕਟਰ ਸਾਹਿਬ ਨੂੰ ਕਿਹਾ ਮੇਰੇ ਜਬਾੜੇ 'ਚ ਬਹੁਤ ਜ਼ਿਆਦਾ ਤਕਲੀਫ ਹੈ।
ਹੂੰ।
ਉਹਨੇ ਡਾਕਟਰ ਸਾਹਿਬ ਨੇ ਦਵਾਈ ਲਿਖੀ।
ਹੂੰ।
ਦਵਾਈ ਲਿਖ ਕੇ ਜੀ ਮੇਰੇ ਦਵਾਈ ਹੋਰ ਚਾੜੀ ਉਹਨਾਂ ਨੇ ਜੀ।
ਹਾਂ।
ਥੋੜੇ ਚਿਰਾਂ ਬਾਅਦ ਜੀ ਮੈਨੂੰ ਐਂ ਲੱਗਿਆ ਵੀ ਮੇਰੀ ਛਾਤੀ 'ਚ ਹੋਰ ਦਰਦ ਥੋੜਾ ਹੋਰ ਸ਼ੁਰੂ ਹੋ ਗਿਆ ਜ਼ਿਆਦਾ।
ਓਕੇ।
ਉਹਨੇ ਹੋਰ ਦਵਾਈ ਲਿਖੀ ਜੀ।
ਹਾਂ।
ਫਿਰ ਦਵਾਈ ਲਿਖੀ ਜਦੋਂ ਉਹ ਦਰਦ ਛਾਤੀ ਵਾਲਾ ਦਬ ਗਿਆ, ਜਵਾੜੇ ਵਾਲਾ ਨਹੀਂ ਦਬਿਆ ਜੀ।
ਅੱਛਾ।
ਜਵਾੜੇ ਵਾਲਾ ਉਹ ਨਹੀਂ ਰਿਹਾ ਜੀ। ਫਿਰ ਜਦੋਂ ਉਹਨਾਂ ਨੇ ਥੋੜੇ ਚਿਰਾਂ ਬਾਅਦ ਮੈਨੂੰ ਕਹਿੰਦਾ ਜੀ, ਸਰਦਾਰ ਜੀ ਤਾਂ ਕਹਿੰਦਾ ਕਰੜੇ ਹੁੰਦੇ ਨੇ, ਵੀ ਤੁਸੀਂ ਕਰੜੇ ਰਹੋ ਥੋੜੇ ਜਿਹੇ।
ਹਾਂ। ਹੂੰ।
ਮੈਂ ਆਖਿਆ ਜੀ ਕੋਈ ਗੱਲ ਨਹੀਂ, ਵੀ ਮੈਂ ਤਕਲੀਫ ਮੈਨੂੰ ਜ਼ਿਆਦਾ ਜੀ, ਮੈਂ ਬਹੁਤ ਔਖਾ ਹੈ।
ਹਾਂ।
ਕਹਿੰਦਾ ਜੀ ਤੁਸੀਂ ਵੈਂਟੀਲੇਟਰ ਫਿਰ ਲਾ ਦਿੰਦੇ ਆ।
ਹੂੰ।
ਮੈਂ ਕਿਹਾ ਲਾ ਦਿਓ ਜੀ, ਮੈਨੂੰ ਔਖਾ ਹੈ। ਕਹਿੰਦਾ ਜੀ ਥੋੜਾ ਜਿਹਾ ਹੋਰ ਕੱਟ ਲਓ।
ਅੱਛਾ।
ਦੇਖੋ ਥੋੜਾ ਜਿਹਾ ਹੋਰ।
ਹਾਂ, ਉਹਨਾਂ ਨੂੰ ਐਸੀ ਬੇਹੋਸ਼ ਨਾ ਹੋਵੇ, ਸੁਰਤ ਚ ਰਹੇ।
ਪਤਾ ਨਹੀਂ ਤਾਂ ਹਾਂ, ਵੀ ਸੁਰਤ ਚ ਰਹੇ।
ਹਾਂ।
ਮੈਨੂੰ ਕਹਿੰਦਾ ਜੇ ਮੇਰੀ ਵੀ ਕੋਈ ਹਰਕਤ ਹੋਈ ਦੱਸੀ ਜਾਈ।
ਹਾਂ।
ਮੈਂ ਕਿਹਾ ਚਲੋ ਜੀ ਠੀਕ ਆ। ਮੈਨੂੰ ਐ ਲੱਗੇ ਜੀ ਵੀ ਹੁਣ ਵੀ ਕਹਦੇ ਡਾਕਟਰ ਨੂੰ ਵੀ ਮੈਂ ਤਾਂ ਮਰਿਆ, ਫਿਰ ਕਰੜਾ ਜਿਹਾ ਦਿਲ ਕਰਿਆ ਕਰਾਂ ਵੀ ਹੁਣ ਵੀ ਕਹੇ ਵੀ ਯਾਰ ਦੇਖਦੇ ਆ ਥੋੜਾ ਜਿਹਾ ਹੋਰ।
ਹਾਂ। ਹਾਂ। ਹਾਂ।
ਫਿਰ ਕਦੇ ਕਦੇ ਤਾਂ ਐਂ ਲੱਗਿਆ ਵੀ ਕਹੇ ਦੇ ਬਸ ਵੀ ਮੇਰੇ ਵੈਂਟੀਲੇਟਰ ਲਓ, ਮੈਂ ਤਾਂ ਮਰਿਆ ਵੀ ਮੈਂ ਬਸ ਗਿਆ।
ਹਾਂ। ਬਸ ਗਿਆ ਕੰਮ, ਹਾਂ। ਹਾਂ।
ਸਾਹ ਇੱਕ ਸਾਹ ਮੈਂ ਲੈ ਕੇ ਦੋ ਵਾਰੀ ਚ ਛੱਡਿਆ ਕਰਾਂ।
ਅੱਛਾ।
ਕੁਛ ਮੈਨੂੰ ਡਾਕਟਰ ਨੇ ਇਸ਼ਾਰਾ ਕਰਤਾ ਵੀ ਟਕਿਆਈ ਨਾਲ ਸਾਹ ਲੈ, ਨਾਰਮਲ ਲੈ ਜਮੀ ਵੀ ਟਕਿਆਈ ਨਾਲ।
ਹੂੰ। ਹੂੰ।
ਮੈਂ ਇੱਕ ਵਾਰੀ ਸਾਹ ਲੈ ਕੇ ਦੋ ਵਾਰੀ ਨਿਕੜਿਆ ਕਰੇ ਮੇਰੇ ਮੂੰਹ ਚੋਂ ਸਾਹ, ਵਿੱਚੋਂ ਇੱਕ ਵਾਰੀ ਆ ਜਾ ਕਰੇ, ਅੰਦਰੋਂ ਹੌਲੀ ਵਾਰੀ ਦੋ ਵਾਰੀ ਚ ਛੁੱਟਿਆ ਕਰੇ ਸਾਹ, ਇੱਥੇ ਤੱਕ ਨੌਬਤ ਆ ਗਈ।
ਠੀਕ ਹੈ। ਹੂੰ। ਹਾਂ। ਹਾਂ।
ਫਿਰ ਮੈਂ ਜਦੋਂ ਜੀ ਪੂਰਾ ਮੈਨੂੰ ਦਿੱਕਤ ਪੂਰੇ ਜ਼ਿਆਦੇ ਆ ਗਈ, ਮੈਂ ਡਾਕਟਰ ਨੂੰ ਮੈਂ ਕਿਹਾ ਹੁਣ ਕਹੀਏ, ਕੁਦਰਤੀ ਉਹ ਡਾਕਟਰ ਨਹੀਂ ਸੀ, ਕੰਪਾਊਂਡਰ ਖੜੇ ਤੇ ਮੈਂ ਆਖਿਆ ਵੀ ਚਲ ਕੰਪਾਊਂਡਰ ਨੂੰ ਇਤਨੇ ਡਾਕਟਰ ਆਊਗਾ ਦੁਬਾਰੇ ਫਿਰ ਕਹਿ ਦਾਂਗੇ।
ਹਾਂ। ਹਾਂ। ਅੱਛਾ।
ਮੈਂ ਇੰਨਾ ਕੁ ਸੋਚਿਆ।
ਫਿਰ ਕਹਿ ਦਾਂਗੇ। ਹਾਂ।
ਚਲ ਇੰਨੇ ਸੋਚਦੇ ਸੋਚਦੇ ਮੈਨੂੰ ਜੀ 4 ਘੰਟੇ ਹੋ ਗਏ ਤੇ ਐਡਮਿਟ ਹੋਏ ਨੂੰ।
ਅੱਛਾ।
ਹਾਂ, 3 ਘੰਟੇ, 1 ਘੰਟਾ ਤਾਂ ਪਹਿਲਾਂ ਉਹ ਰਸਤੇ ਉਸਤੇ ਚ ਲੱਗ ਗਿਆ, ਉਹ ਰੇਸ 'ਚ ਲੱਗ ਗਿਆ, 3 ਘੰਟੇ ਉੱਥੇ ਹੋ ਗਏ ਹੋਣੇ ਐਡਮਿਟ ਹੋਏ ਨੂੰ।
ਹਾਂ। ਹਾਂ। ਹਾਂ।
ਤੇ ਮੈਨੂੰ ਜਦੋਂ ਮੈਂ ਆਖਿਆ ਜੀ ਡਾਕਟਰ ਦੁਬਾਰੇ ਆਇਆ, ਟਾਈਮ ਹੋਣਾ ਮਤਲਬ 4:30 ਦਾ 4:45 ਦਾ ਟਾਈਮ ਹੋਣਾ।
ਹੂੰ। ਅੱਛਾ।
ਮੈਨੂੰ ਕਹਿੰਦਾ ਸਰਦਾਰ ਜੀ ਕੈਸੇ ਹੋ, ਮੇਰੇ ਸਿਰ ਤੇ ਹੱਥ ਲਾ ਕੇ ਕਹਿੰਦਾ ਜੀ ਸਰਦਾਰ ਜੀ ਕੈਸੇ ਹੋ।
ਹੂੰ। ਹੂੰ।
ਮੈਂ ਕਿਹਾ ਜੀ ਮੇਰਾ ਥੋੜਾ ਜਿਹਾ ਸਾਹ ਟਿਕਿਆ।
ਅੱਛਾ।
ਫਿਰ ਮੈਨੂੰ ਡਾਕਟਰ ਨੂੰ ਕਿਹਾ ਵੀ ਹੁਣ ਵੀ ਜਿਹੜਾ ਤੇਰਾ ਕੁਝ ਵਿਗਾੜਨਾ ਸੀ ਉਹਨੇ ਵਿਗਾੜਤਾ, ਵੀ ਇਹਦਾ ਟਾਈਮ ਹੀ 4 ਘੰਟਿਆਂ ਦਾ ਹੈ, 4 4.5 ਘੰਟਿਆਂ ਦਾ, 5 ਘੰਟਿਆਂ ਦਾ ਟਾਈਮ ਹੈ।
ਹਾਂ। ਅੱਛਾ। ਮਤਲਬ ਇੰਨਾ ਇਹ ਸਮੇਂ ਦੇ ਵਿੱਚ ਜੇ ਪ੍ਰੋਪਰ ਟ੍ਰੀਟਮੈਂਟ ਹੋ ਜੇ ਤਾਂ ਮਤਲਬ ਬੰਦਾ ਬਚ ਸਕਦਾ।
ਹਾਂਜੀ, ਬਸ ਮੈਂ ਤਾਂ ਐਂ ਲੱਗਦਾ ਜੀ 1 ਘੰਟੇ ਦੇ ਅੰਦਰ ਅੰਦਰ ਜੀ, ਜਿਹੜੇ ਹਿਸਾਬ ਨਾਲ ਮੇਰੇ ਇਹਨੇ ਜ਼ਹਿਰ ਛੱਡੇ, ਵੀ ਜਿੰਨੀ ਜੇ ਮੇਰੇ 'ਚ ਛੱਡਤੀ, ਜਿੰਨੀ ਮੇਰੇ ਛੱਡੀ ਹੈ, ਵੀ 1 ਘੰਟੇ ਤੋਂ ਪਹਿਲਾਂ ਪਹਿਲਾਂ ਹਸਪਤਾਲ ਜਾਣਾ ਚਾਹੀਦਾ ਹੈ, ਜ਼ਿਆਦਾ ਚਿਰ ਨਹੀਂ।
ਹੂੰ। ਅੱਛਾ। ਹਾਂ ਹਾਂ। ਹਾਂ। ਠੀਕ ਹੈ। ਜ਼ਿਆਦਾ ਚਿਰ ਨਹੀਂ।
ਮੈਨੂੰ ਲੱਗਦਾ ਵੀ ਜਦੋਂ ਨਾ ਮੇਰੇ ਨਾਲ ਦਵਾਈ ਚੱਲ ਰਹੀ ਸੀ, 4 ਘੰਟੇ ਆਖਰ ਨੂੰ ਮੈਂ ਦਾਖਲ ਹੋਇਆ ਉਰੇ, ਦਵਾਈ ਮੈਨੂੰ ਐ ਲੱਗਦਾ ਵੀ ਮੇਰੇ 15 ਮਿੰਟਾਂ ਦੇ ਅੰਦਰ ਅੰਦਰ ਦਵਾਈ ਸ਼ੁਰੂ ਹੋ ਗਈ ਸੀ, ਪਹੁੰਚ ਗਿਆ ਸੀ 15 ਮਿੰਟ, 20 ਮੰਨ ਲਓ।
ਹਾਂ। ਹਾਂ। ਪਹੁੰਚ ਗਏ। ਹਾਂ, ਪਹੁੰਚ ਗਏ। ਹਾਂ, ਨੇੜੇ ਹੀ ਸੀ ਇੱਥੋਂ ਹਾਂ, 3-4 ਕਿਲੋਮੀਟਰ ਹੀ ਹੈ ਇੱਥੋਂ।
ਹਾਂ, 20 ਮਿੰਟਾਂ ਦੇ ਅੰਦਰ ਅੰਦਰ ਮੇਰੇ ਦਵਾਈ ਅੰਦਰ ਸ਼ੁਰੂ ਹੋ ਗਈ।
ਠੀਕ ਹੈ।
ਤੁਸੀਂ ਐ ਮੰਨ ਲਓ ਵੀ ਮੈਨੂੰ 4 ਘੰਟਿਆਂ ਦੇ ਇੰਨਾ ਤਕਲੀਫ ਦਿੱਤੀ ਨੇ, ਹਾਂ ਵੀ ਇੰਨੀ ਜੇ ਕਿਤੇ ਮੈਂ ਕਿਤੇ ਥੌਲੇ ਵਾਲੇ ਦੇ ਚੱਕਰ 'ਚ ਵਗ ਜਾਂਦਾ, ਮੈਂ ਪਹੁੰਚ ਨਹੀਂ ਸਕਦਾ ਸੀ ਪਹਿਲੇ ਨੰਬਰ ਤਾਂ।
ਮਤਲਬ ਮੌਤ ਨੂੰ ਟੱਚ ਕਰਕੇ ਆਏ ਹੋ। ਹਾਂ। ਠੀਕ ਹੈ।
ਦੂਜੇ ਨੰਬਰ ਤੋਂ ਹੋ ਸਕਦਾ ਘਰੇ ਉਹ ਨਾ ਹੋਵੇ, ਹੋ ਸਕਦਾ ਉਹ ਸੁੱਤਾ ਪਿਆ ਹੋਵੇ, ਨਾ ਜਾਗੇ, ਕਰੇ ਨਾ ਕਰੇ।
ਉਹ ਨਾ ਹੋਵੇ, ਨਾ ਥੋੜਾ ਅਸਰ ਕਰੇ ਨਾ ਕਰੇ। ਹਾਂ।
ਇਹ ਤਾਂ ਇਹ ਪੱਕਾ ਪਤਾ ਜੀ, ਤੁਸੀਂ ਡਾਕਟਰ ਦਾ ਦਰਵਾਜ਼ਾ ਖੜਕਾਓਗੇ ਪਤਾ ਹੈ ਵੀ ਅੰਦਰ ਦਵਾਈਆਂ ਤਾਂ ਪਈਆਂ ਨੇ, ਇਹ ਤਾਂ ਪਤਾ ਜੀ ਵੀ ਪਤਾ ਹੈ ਜੀ।
ਪਈਆਂ ਹੀ ਨੇ, ਮਤਲਬ ਟ੍ਰੀਟਮੈਂਟ ਤਾਂ ਸ਼ੁਰੂ ਹੋ ਹੀ ਜਾਊਗਾ। ਬਿਲਕੁਲ। ਹੂੰ।
ਮੈਂ ਤਾਂ ਇਹ ਰਾਏ ਦਿੰਦਾ ਹਰੇਕ ਵੀ ਕਿਸੇ ਨੂੰ ਕੱਲ ਨੂੰ ਕਿਸੇ ਨੂੰ ਵੀ ਆਸਨਾ ਪ੍ਰਮਾਤਮਾ ਕਰੇ ਕਾਹਨੂੰ ਹੋਵੇ, ਵੀ ਜੇ ਕੋਈ ਵੀ ਰਾਏ ਲੈਂਦਾ ਤਾਂ ਡਾਕਟਰ ਇਲਾਜ ਦੀ ਰਾਏ ਦਿਓ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਵੀ ਥੌਲੇ ਵਾਲੇ ਦੇ ਚੱਕਰ 'ਚ ਇਸ ਤਰ੍ਹਾਂ ਹੈ, ਆਪਾਂ ਉਰੋਂ ਮੰਨ ਲਓ ਜ਼ਿਆਦੇ ਦੂਰ ਜਾਵਾਂਗੇ, ਇਹ ਮੈਨੂੰ ਲੱਗਦਾ ਜਾਣ ਨਹੀਂ ਦਿੰਦਾ ਜੀ, ਤਾਂ ਕੋਮਲ ਕਰੇਟ ਹੈ।
ਹਾਂ ਹਾਂ, ਕਿਉਂਕਿ ਦੋਸਤੋ ਜਿਹੜਾ ਕਾਮਨ ਕਰੇਟ ਹੈ ਨਾ, ਉਹ ਇੰਨਾ ਕੁ ਜ਼ਹਿਰੀਲਾ, ਅਗਰ ਤੁਸੀਂ ਇਹਦਾ ਗੂਗਲ ਕਰੋਗੇ, ਗੂਗਲ ਤੇ ਇਹਨੂੰ ਸਰਚ ਕਰੋਗੇ ਤਾਂ ਜਿਹੜੇ ਦੁਨੀਆ ਦੇ ਮੋਸਟ ਜ਼ਹਿਰੀਲੇ ਸੱਪ ਨੇ, ਮੋਸਟ ਜ਼ਹਿਰੀਲੇ, ਉਹਨਾਂ ਦੇ ਵਿੱਚੋਂ ਇੱਕ ਹੈ। ਤੇ ਇਹ ਕਹਿੰਦੇ ਵੀ ਜਿਹਦੇ ਇਹ ਲੜ ਜੇ, ਅਗਰ ਪ੍ਰੋਪਰ ਟਾਈਮ ਤੇ ਇਲਾਜ ਨਾ ਮਰੇ ਤਾਂ ਬੰਦੇ ਦੀ ਮੌਤ ਪੱਕੀ ਹੀ ਹੈ।
ਪੱਕੀ ਹੈ ਜੀ।
ਹਾਂ, ਇਹ ਤਾਂ ਹੈ ਹੀ ਨਹੀਂ ਵੀ ਕੋਈ ਚਾਂਸ ਹੈਗਾ ਬਚਣ ਦਾ।
ਸਾਡੇ ਜੀ ਇੱਕ ਲੇਡੀਜ਼ ਫਲੱਡ ਆਇਆ ਹੋਇਆ ਸੀ, ਉਹ ਵੀ 4 ਘੰਟੇ ਦੇ ਅੰਦਰ ਅੰਦਰ, 5 ਘੰਟੇ ਦੇ ਅੰਦਰ ਅੰਦਰ ਡੈੱਡ ਹੋ ਗਈ।
ਹਾਂ ਹਾਂ, ਡੈੱਡ ਹੋ ਗਈ ਸੀ।
ਹਾਂ, ਉਹ ਥੋੜੇ ਜਿਹੇ ਚੱਕਰਾਂ 'ਚ ਪੈ ਗਏ ਜੀ।
ਠੀਕ ਹੈ।
ਹਾਂ,
ਅੱਛਾ, ਜਦੋਂ ਡਾਕਟਰ ਸਾਹਿਬ ਪਹੁੰਚੇ ਤੁਹਾਡੇ ਕੋਲੇ, ਉਸ ਤੋਂ ਬਾਅਦ ਫਿਰ ਕਿੰਨੇ ਚਿਰ ਚ ਕਿਵੇਂ ਕਿਵੇਂ ਠੀਕ ਹੋਏ ਤੁਸੀਂ?
ਹਾਂਜੀ, ਠੀਕ ਜੀ, ਉਹ ਟ੍ਰੀਟਮੈਂਟ ਜੋ ਸ਼ੁਰੂ ਕਰੀ ਗਈ ਹੈ ਜੀ।
ਹਾਂ,
ਹਰ ਸਮੇਂ, ਪਹਿਲਾਂ ਤਾਂ ਜੀ 4 ਘੰਟੇ ਦੇ ਅੰਦਰ ਹਰ ਸਮੇਂ ਦੁੱਖ ਵੱਧਦਾ ਗਿਆ।
ਹਾਂ, ਹਾਂ,
ਜਦੋਂ 4 ਘੰਟੇ ਤੋਂ ਬਾਅਦ ਮੈਨੂੰ ਦਾਖਲ ਨੂੰ 4 ਘੰਟੇ ਹੋ ਗਏ, ਫਿਰ ਰੁਕਦਾ ਗਿਆ, ਰੁਕਿਆ, ਘਟਿਆ ਨਹੀਂ, ਰੁਕ ਗਿਆ।
ਹਾਂ। ਹਾਂ, ਘਟਿਆ ਨਹੀਂ, ਰੁਕ ਗਿਆ, ਰੁਕ ਗਿਆ, ਉਦੋਂ ਵਧਿਆ ਨਹੀਂ ਗਾ।
ਹਾਂ, ਰੁਕ ਗਿਆ, ਹਾਂ, ਵਧਿਆ ਨਹੀਂ, ਰੁਕ ਗਿਆ, ਰੁਕਿਆ।
ਹੂੰ
ਪਰ ਡਾਕਟਰ ਸਾਹਿਬ ਵਾਰੀ ਵਾਰੀ ਇਹ ਕਹੀ ਗਏ ਵੀ ਜੇ ਤੇਰੀ ਨਿਗਾਹ ਕਮਜ਼ੋਰ ਹੋਵੇ ਉਦੋਂ ਸਾਨੂੰ ਕੋਈ ਬਾਤ ਉਹਦੀ ਦੱਸੀ ਵੀ ਦੱਸਣ ਚ ਦੇਰੀ ਨਾ ਕਰਦੀ।
ਹੂੰ ਹੂੰ ਹਾਂ, ਠੀਕ ਹੈ।
ਹਾਂ, ਮੇਰੇ ਕੋਲੇ ਉਹ ਕੰਪਿਊਟਰ ਖੜੇ ਤੇ ਦੋ ਵਿਚਾਰੇ 5 ਘੰਟੇ ਹੋ ਐਨ ਪੂਰੇ ਡਟੇ ਖੜੇ ਰਹੇ।
ਹਾਂ,
ਵੀ ਜੇ ਇਹਨੇ ਸਰਦਾਰ ਜੀ ਨੇ ਕਹਤਾ ਵੀ ਨਿਗਾਹ ਦਾ ਕੋਈ ਫਰਕ ਪੈ ਗਿਆ, ਵੀ ਉਸੇ ਟਾਈਮ ਇਹਦੇ ਵੈਂਟੀਲੇਟਰ ਲਾਓ, ਮੈਨੂੰ ਬਤਾਓ ਬਸ ਉਸੇ ਟਾਈਮ।
ਠੀਕ ਹੈ, ਮਤਲਬ ਇੱਕ ਵੱਡਾ ਮਿਸ਼ਨ ਸੀ, ਇੱਕ ਵੱਡੇ ਮਿਸ਼ਨ ਦੀ ਤਰ੍ਹਾਂ ਪੂਰੇ ਡਟੇ ਹੋਏ ਸੀ ਸਾਰੇ।
ਹਾਂ ਵੀ ਹਾਂ, ਪੂਰਾ ਡਾਕਟਰ ਸਾਹਿਬ ਨੇ ਮੈਨੂੰ ਐ ਲੱਗਦਾ ਵੀ ਮੇਰੇ 5 ਘੰਟੇ ਦੇ ਅੰਦਰ ਅੰਦਰ 20 ਗੇੜੇ ਮਾਰੇ ਹੋਣੇ, ਵਾਰੀ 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 ਆਈ ਆਈ ਜਾਇਆ ਕਰੇ, ਥੋੜੇ ਚਿਰਾਂ ਬਾਅਦ ਫੇਰ ਆ ਜਾ ਕਰੇ, ਥੋੜੇ ਚਿਰਾਂ ਬਾਅਦ ਫੇਰ ਆ ਜਾ ਕਰੇ।
ਠੀਕ ਹੈ। ਹਾਂ ਹਾਂ, ਹੂੰ ਹੂੰ ਹੂੰ
ਬਸ ਉਹ ਮੈਨੂੰ ਐ ਲੱਗਦਾ ਵੀ ਜਿਹੜਾ ਉਹ ਕਹਿੰਦਾ ਸੀ ਬੇਹੋਸ਼ ਹੋਊਗਾ, ਬੇਹੋਸ਼ ਮੈਨੂੰ ਐ ਲੱਗਦਾ ਵੀ ਜਿਹੜੇ ਉਹ ਟੀਕੇ ਲੱਗੇ ਉਹਨਾਂ ਨੇ ਨਹੀਂ ਹੋਣ ਦਿੱਤਾ।
ਹਾਂ, ਉਹਨਾਂ ਨੇ ਹੁਣ ਤਾਂ ਟਾਈਮ ਤੇ ਟ੍ਰੀਟਮੈਂਟ ਮਿਲ ਗਿਆ।
ਹਾਂ, ਟਾਈਮ ਤੇ ਟ੍ਰੀਟਮੈਂਟ ਹੋ ਗਈ, ਪਰ ਤਕਲੀਫ ਇੰਨੀ ਹੈ, ਹੱਦੋਂ ਵੱਧ ਤਕਲੀਫ ਹੈ।
ਹਾਂ ਹਾਂ,
ਜਦੋਂ ਬੰਦਾ ਬੇਹੋਸ਼ ਹੋ ਗਿਆ ਤਕਲੀਫ ਤਾਂ ਉਹਨੂੰ ਵੱਧ ਹੁੰਦੀ ਹੈ, ਦੱਸ ਨਹੀਂ ਸਕਦਾ ਕੋਈ, ਕਿਉਂ ਜਦੋਂ ਤਾਂ ਮਾੜੇ ਮੋਟੇ ਹੋਸ਼ ਹੋਊਗੀ ਦੱਸੂਗਾ, ਜਦੋਂ ਮੈਂ ਬੇਹੋਸ਼ ਨਹੀਂ ਹੋਇਆ ਦੱਸੀ ਗਿਆ।
ਹਾਂ, ਹਾਂ, ਦੱਸ ਨਹੀਂ ਸਕਦਾ ਉਹ, ਦੱਸੂਗਾ, ਦੱਸੀ। ਅੱਛਾ, ਕਿੰਨੇ ਚਿਰਾਂ 'ਚ ਫਿਰ ਤੁਹਾਨੂੰ ਛੁੱਟੀ ਮਿਲ ਗਈ? ਕਿੰਨੇ ਕ ਟਾਈਮ 'ਚ ਤੁਸੀਂ ਠੀਕ ਹੋਏ, ਮਤਲਬ ਵੀ ਪ੍ਰੋਪਰ ਜੇ ਠੀਕ ਹੋਏ?
ਤੀਸਰੇ ਦਿਨ ਛੁੱਟੀ ਦਿੱਤੀ ਜੀ ਮੈਨੂੰ।
ਤੀਸਰੇ ਦਿਨ।
ਹਾਂ, ਮੈਨੂੰ ਐ 24 ਘੰਟੇ ਦੇ ਅੰਦਰ ਮੇਰਾ ਮੋੜ ਹੋਇਆ।
ਹਾਂ
24 ਘੰਟੇ ਹੋ ਗਏ ਮੈਨੂੰ ਦਾਖਲ ਹੋਏ ਨੂੰ ਤੇ 12 ਘੰਟੇ ਸਮਝ ਲਾ ਵੀ ਵਾਪਸ ਇੱਕ ਵਾਰੀ ਰੁਕ ਗਿਆ, 6 ਘੰਟਿਆਂ ਬਾਅਦ ਦੁੱਖ ਰੁਕ ਗਿਆ, ਰੁਕੇ ਤੋਂ ਬਾਅਦ ਤਕਲੀਫ ਹੋਣੀ ਰਹੀ।
ਹਾਂ, ਹੂੰ ਹੂੰ ਹੂੰ
ਫਿਰ ਹੌਲੀ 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 ਜਦੋਂ ਅਗਲਾ ਸਟੈਪ ਆਈ ਗਿਆ, 12 ਘੰਟਿਆਂ 'ਚ ਮੈਨੂੰ ਨਾਰਮਲ ਹੋ ਗਿਆ ਸੀ ਮੈਂ।
ਹਾਂ, ਨਾਰਮਲ ਹੋ ਗਿਆ ਸੀ।
ਹਾਂ, 12 ਘੰਟਿਆਂ 'ਚ।
ਠੀਕ ਹੈ, ਮਤਲਬ ਜਿਹੜੀ ਕਿਡਨੀ ਵਗੈਰਾ ਤੁਹਾਡੀ ਉਹ ਸੀਗੀ।
ਹਾਂ ਹਾਂ, ਜਿਹੜੀ ਮੇਰੀ ਗਲ ਦੀ ਪੈਪ ਹੈ ਵੀ ਅੰਦਰ ਜਿਹੜੀ ਮੈਨੂੰ ਆਪਣੇ ਆਪ ਨੂੰ ਸਾਹ ਦਿੰਦੀ, ਆਪਾਂ ਨੂੰ ਪੈਪ ਦੱਸਦਾ ਹੈ ਵੀ ਪੈਪ ਸਾਹ, ਉਹ ਮੇਰੇ ਮੈਨੂੰ ਐ ਲੱਗਦਾ ਵੀ ਹਫਤੇ 'ਚ ਹੋਈ ਆ।
ਹੂੰ ਹਾਂ ਹਾਂ, ਅੱਛਾ, ਮਤਲਬ ਰਹੀ ਥੋੜੀ ਜਿਹੀ ਤਕਲੀਫ।
ਹਾਂ ਹਾਂ, ਤਕਲੀਫ ਮੈਨੂੰ ਨਾ, ਹੁਣ ਨਹੀਂ ਕੋਈ ਤਕਲੀਫ ਹੈਗੀ ਜੀ।
ਅੱਛਾ, ਹੁਣ ਕੋਈ ਤਕਲੀਫ ਤਾਂ ਨਹੀਂ? ਅੱਛਾ, ਕੋਈ ਡਾਕਟਰ ਵੱਲੋਂ ਇਹੋ ਜਿਹਾ ਕੋਈ ਸੰਦੇਸ਼ ਵੀ ਅਗਾਂਹ ਇਹਦਾ ਜ਼ਹਿਰ ਦਾ ਕੋਈ ਟੀਕਾ, ਇੰਜੈਕਸ਼ਨ ਵਗੈਰਾ ਜਾਂ ਕੋਈ ਟ੍ਰੀਟਮੈਂਟ ਹੋਊਗਾ ਜਾਂ?
ਉਹ ਤਾਂ ਜੀ ਵੱਧ ਤੋਂ ਵੱਧ ਹੋਣੇ ਚਾਹੀਦੇ ਨੇ ਜੀ। ਇਹ ਨਾ ਹੋਵੇ ਵੀ ਜਿਵੇਂ ਜ਼ਹਿਰ ਮੰਗਦਾ ਹੋਵੇ 10 ਟੀਕੇ, ਉਰੇ ਹੁਣ 8 ਟੀਕੇ, ਇਹ ਵੀ ਨਾ ਹੋਣਾ ਚਾਹੀਦਾ ਜੀ।
ਹਾਂ। ਨਹੀਂ, ਜਿਵੇਂ ਹੁਣ ਤੁਸੀਂ ਠੀਕ ਹੋ ਕੇ ਆ ਗਏ, ਵੀ ਅੱਗੇ ਡਾਕਟਰ ਨੇ ਕਿਹਾ ਵੀ ਹੋਰ ਟ੍ਰੀਟਮੈਂਟ ਕਰਵਾਉਣਾ ਪਊ ਜਾਂ?
ਨਾ, ਉਹਨੇ ਇੱਕ ਸਮਝ ਲਾ ਵੀ ਮੈਨੂੰ 15 ਦਿਨਾਂ ਦੀ ਦਵਾਈ ਦਿੱਤੀ ਸੀ ਜੀ।
ਠੀਕ ਹੈ ਜੀ।
15 ਦਿਨਾਂ ਦੀ ਦਵਾਈ ਤੋਂ ਬਾਅਦ ਵੀ ਮੈਨੂੰ ਦੱਸ ਕੇ ਜਾਇਓ ਦੁਬਾਰਾ।
ਹਾਂ ਹਾਂ
ਮੈਂ 15 ਦਿਨਾਂ ਦੀ ਦਵਾਈ ਤੋਂ ਬਾਅਦ ਦੁਬਾਰਾ ਗਿਆ ਜੀ। ਮੈਨੂੰ ਕਹਿੰਦਾ ਕੋਈ ਹਰਕਤ?
ਹਾਂ।
ਮੈਨੂੰ ਖਾਣ 'ਚ ਹਰਕਤ ਆ ਥੋੜੀ ਜੀ, ਵੀ ਜਦੋਂ ਮੈਂ ਖਾਨਾ ਮੈਨੂੰ ਦਿੱਕਤ ਲੱਗਦੀ ਹੈ, ਵੀ ਮੈਨੂੰ ਐ ਲੱਗਦਾ ਵੀ ਮੇਰਾ ਗਲ ਪੀੜਾ ਹੋ ਰਿਹਾ।
ਅੱਛਾ। ਹੂੰ।
ਉਸ ਤੋਂ ਬਾਅਦ ਹੈ ਕਦੇ ਨੇ ਸੁੱਜੇ ਰਿਹਾ ਦੀ, ਹਾਂ, ਵੀ ਚੀਜ਼ ਜਿੱਥੇ ਤੱਕ ਉਹ ਜਾਂਦੀ ਸੀ ਉਹ ਪਤਾ ਲੱਗਦਾ ਸੀ ਮੈਨੂੰ।
ਅੱਛਾ। ਹਾਂ ਹਾਂ, ਆ ਸੋਜਿਸ਼ ਲਾ ਲਓ ਚਾਹੇ। ਹਾਂ ਹਾਂ ਹਾਂ, ਆ ਵੀ ਤੁਰੀ ਜਾਂਦੀ ਅੰਦਰ।
ਹਾਂ, ਮੈਨੂੰ ਐ ਨਹੀਂ ਪਤਾ ਵੀ ਵਿੱਚੋਂ ਵਿੱਚੋਂ ਕਿੰਨੀਆਂ ਨਾੜਾਂ ਸੁੱਜਰੀਆਂ ਤੀਆਂ।
ਹਾਂ ਹਾਂ ਹਾਂ।
ਵੀ ਇੱਕ ਹਫਤਾ ਮੈਂ ਮਿਰਚ ਨਹੀਂ ਖਾ ਸਕਦਾ ਸੀ, ਕੁਝ ਵੀ ਨਹੀਂ ਖਾ ਸਕਦਾ ਸੀ, ਵੀ ਦਲੀਆ ਜਾਂ ਖਾ ਸਕਦਾ, ਦਲੀਆ ਵੀ ਮਹਿਸੂਸ ਹੁੰਦਾ ਸੀ ਖਾਂਦੇ, ਹਾਂ, ਵੀ ਇੰਨਾ ਵੀ ਦਲੀਆ ਵੀ ਮਹਿਸੂਸ ਹੁੰਦਾ ਸੀ ਜਦੋਂ ਮੈਂ ਖਾਂਦਾ ਸੀ।
ਅੱਛਾ, ਠੀਕ ਹੈ। ਹੂੰ
ਫਿਰ ਮੈਨੂੰ ਜੀ 15 ਕੁ ਦਿਨਾਂ ਬਾਅਦ ਉਹਨੇ ਕਹਿਤਾ ਵੀ ਥੋੜਾ ਜਿਹਾ ਤੁਸੀਂ ਨਾਰਮਲ ਖਾਣਾ, ਕੋਈ ਚੂਰ ਚਾਰ ਕੇ ਜੇ ਵੀ ਚੂਰੀ ਚਾਰੀ ਬਣਾ ਕੇ ਅੱਛਾ ਚਰਚਰੀ ਜੀ ਚ ਵੀ ਉਹ ਖਾ ਲਿਆ ਕਰੋ।
ਹੂੰ।
ਹਾਂ,
ਅੱਛਾ, ਮਤਲਬ ਕੁੱਲ ਮਿਲਾ ਕੇ ਸਭ ਤੋਂ ਪਹਿਲਾਂ ਅਗਰ ਤੁਹਾਡੇ ਰੱਬ ਨਾ ਕਰੇ ਅਗਰ ਸੱਪ ਡੰਗ ਮਾਰ ਦਿੰਦਾ, ਸਭ ਤੋਂ ਪਹਿਲਾਂ ਤੁਸੀਂ ਘਬਰਾਉਣਾ ਨਹੀਂ।
ਇੱਕ ਤਾਂ ਜੀ ਜਮੀ ਨਹੀਂ ਘਬਰਾਉਣਾ।
ਦੂਜਾ, ਜੇ ਹੋ ਸਕਦਾ ਉਹਦੀ ਫੋਟੋ ਜ਼ਰੂਰ ਲਓ ਸੱਪ ਦੀ, ਤਾਂ ਕਿ ਜਿਹੜੇ ਅੱਗੇ ਡਾਕਟਰ ਨੇ ਉਹਨਾਂ ਨੂੰ ਜਿਹੜਾ ਇਲਾਜ ਆ ਸ਼ੁਰੂ ਕਰਨਾ, ਹਾਂ ਸ਼ੁਰੂ ਕਰਨਾ ਸੌਖਾ ਵੀ ਹੈ ਕੀ ਆ, ਟੀਕਾ ਇੰਜੈਕਸ਼ਨ ਕਾਹਦਾ ਲਾਉਣਾ ਆਪਾਂ ਨੇ।
ਹਾਂਜੀ, ਐਸਟੀਮੇਟ ਹੋ ਜੇ ਵੀ ਕੀ ਚੀਜ਼ ਆ। ਹਾਂ, ਤੁਸੀਂ ਐਂ ਲਾ ਲਓ ਜੀ, ਜੇ ਤੁਸੀਂ ਦੇ ਕੋਈ ਕਈ ਵਾਰੀ ਚਲੋ ਪ੍ਰਮਾਤਮਾ ਕਰੇ ਤਾਂ ਨਾ ਵੀ ਕਦੇ ਡਸਦਾ ਹੈ, ਤੁਸੀਂ ਐ ਨਹੀਂ ਮਹਿਸੂਸ ਕਰਨਾ, ਤੁਸੀਂ ਐ ਮਹਿਸੂਸ ਕਰਨਾ ਵੀ ਹੁੰਦਾ ਕੁਝ ਨਹੀਂ।
ਹੂੰ। ਹੁੰਦਾ ਕੁਝ ਨਹੀਂ, ਬਸ ਹੁੰਦਾ ਕੁਝ ਨਹੀਂ, ਮੈਂ ਟਾਈਮ ਤੇ ਇਲਾਜ ਸ਼ੁਰੂ ਕਰਵਾਉਣਾ।
ਬਸ ਮੈਂ ਸੋਚਿਆ ਵੀ ਹੁੰਦਾ ਕੁਝ ਨਹੀਂ। ਹਾਂ, ਮੈਂ ਪ੍ਰਮਾਤਮਾ ਤੇ ਭਰੋਸਾ ਰੱਖਿਆ, ਮੈਂ ਆਪਣੀ ਬੋਡੀ ਨੂੰ ਐ ਰੱਖਿਆ ਵੀ ਇਹ ਤਾਂ ਕੋਈ ਖਾਸ ਵੱਡੀ ਗੱਲ ਨਹੀਂ, ਕੁਝ ਨਹੀਂ ਹੁੰਦਾ।
ਹਾਂ, ਕੁਝ ਨਹੀਂ ਹੁੰਦਾ।
ਹਾਂ, ਐ ਲੱਗਿਆ।
ਹੂੰ
ਪਰ ਜਦੋਂ ਸਮਝ ਲਾ ਵੀ ਜਦੋਂ ਟ੍ਰੀਟਮੈਂਟ ਹੋਈ ਸ਼ੁਰੂ ਹੋ ਗਈ, ਜਿੰਨਾ ਤੱਕ ਡਾਕਟਰ ਦੇ ਨਹੀਂ ਪਹੁੰਚਿਆ, ਮੈਂ ਕਹੀ ਗਿਆ ਵੀ ਕੁਝ ਨਹੀਂ ਹੁੰਦਾ।
ਹੂੰ ਹੂੰ ਹੂੰ।
ਉਦੋਂ ਬਾਅਦ ਜਦੋਂ ਡਾਕਟਰ ਦੇ ਵਾ ਗਿਆ, ਫਿਰ ਮੈਨੂੰ ਐ ਲੱਗਿਆ ਵੀ ਆਪੇ ਸਾਂਭ ਲੈਣਗੇ।
ਫਿਰ ਡਾਕਟਰਾਂ ਦੇ ਛੱਡ ਦੇ, ਆਪੇ ਸਾਂਭ ਤੇ। ਹਾਂ ਵੀ ਠੀਕ ਹੈ।
ਹਾਂ, ਵੀ ਜਦੋਂ ਫਿਰ ਉਹਨਾਂ ਨੇ ਕਹਿਤਾ ਵੀ ਕੁਝ ਨਹੀਂ, ਵੀ ਸਾਂਭ ਲਾਂਗੇ, ਤੇ ਫਿਰ ਮੈਨੂੰ ਆਉਂਦੇ ਹੋਏ ਡਾਕਟਰ ਨੇ ਜ਼ਰੂਰ ਰਾਏ ਦਿੱਤੀ ਹੈ ਵੀ ਜੇ ਕਦੇ ਕੋਈ ਵੀ ਹੈ,
ਹਾਂ। ਹੂੰ ਹੂੰ ਹੂੰ
ਬਿਠਾ ਕੇ ਮੈਂ ਪੁੱਛਿਆ ਵੀ ਅੱਗੇ ਵਾਸਤੇ ਜੇ ਕੋਈ ਇਹੋ ਜਿਹੀ ਗੱਲ ਹੋ ਜੇ, ਉਹ ਕਹਿੰਦਾ ਜੀ 3 ਘੰਟਿਆਂ ਤੋਂ ਵੀ 2.5 ਘੰਟੇ ਦੇ ਅੰਦਰ ਅੰਦਰ ਬੰਦਾ ਹਸਪਤਾਲ ਪਹੁੰਚਣਾ ਜ਼ਰੂਰੀ ਆ।
ਹੂੰ ਹੂੰ।
ਇਹ ਸੱਪ ਦਾ ਅਸਲ ਤਾਂ ਘੰਟੇ ਦਾ ਜੀ, ਜੇ 4 ਘੰਟਿਆਂ ਤੋਂ ਬਾਅਦ ਲੇਟ ਹੋ ਗਏ, ਦਿਮਾਗ ਦੇ ਵਿੱਚ ਤਾਂ ਜ਼ਹਿਰ ਵੜ ਗਿਆ, ਫਿਰ ਕੋਮਾ ਚੋਂ ਵਾਪਸ ਲਿਆਉਣਾ ਬਹੁਤ ਔਖਾ ਸਾਨੂੰ।
ਪਹੁੰਚਣਾ ਜ਼ਰੂਰ ਇਹ ਸੱਪ ਦਾ। ਹਾਂ ਹਾਂ, ਫੇਰ ਨਹੀਂ। ਠੀਕ ਆ, ਮਤਲਬ ਫਿਰ ਉਹ ਇਹਦਾ ਲਾਸਟ ਸਟੈਪ ਦਿਮਾਗ ਹੈ ਕਿ ਦਿਮਾਗ 'ਚ ਵੜਦਾ।
ਦਿਮਾਗ ਹੈ, ਜੇ ਬੰਦੇ ਨੂੰ ਨਿਗਾਹ ਤੋਂ ਕਮਜ਼ੋਰ ਹੋ ਗਿਆ, ਨਿਗਾਹ ਦੇਖਣੋਂ ਹਟ ਗਿਆ, ਫੇਰ ਨਹੀਂ ਇਲਾਜ, ਫੇਰ ਤਾਂ ਵੀ ਕੋ ਵਾਪਸ ਲਿਆਉਣਾ ਤਾਂ ਕੋਈ ਕਿਸਮਤ ਹੀ ਹੈ।
ਹਾਂ, ਫੇਰ ਤਾਂ ਹਾਂ, ਫੇਰ ਔਖਾ ਹੈ।
ਹਾਂ ਹਾਂ
ਤਾਂ ਦੋਸਤੋ, ਅਗਰ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਥੋੜਾ ਜਿਹਾ ਧਿਆਨ ਰੱਖਿਆ ਕਰੋ। ਕਈ ਵਾਰੀ ਅਸੀਂ ਬਾਬਿਆਂ ਦੇ ਚੱਕਰਾਂ 'ਚ ਪੈ ਜਾਂਦੇ ਹਾਂ, ਥੌਲਿਆਂ ਦੇ ਚੱਕਰਾਂ 'ਚ ਪੈ ਜਾਂਦੇ ਹਾਂ। ਸੋ ਪਿੱਛੇ ਜੇ ਇੱਕ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਵੀ ਕਿਸੇ ਲੇਡੀਜ਼ ਦੀ ਜਾਨ ਚਲੀ ਗਈ ਸੀਗੀ।
ਹਾਂ, ਲੇਡੀ ਚੱਲ ਚਲੀ ਗਈ ਸਾਡੇ ਪਿੰਡ ਜੀ।
ਸੋ ਹਾਂ, ਇਸ ਤਰ੍ਹਾਂ ਦੇ ਚੱਕਰਾਂ 'ਚ ਨਾ ਪਾਓ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੇ ਐਕਸਪੀਰੀਅੰਸ, ਇਸ ਤਰ੍ਹਾਂ ਦੇ ਲਾਈਫ ਦੇ ਵਿੱਚ ਵੱਡੇ ਵੱਡੇ ਹੈ ਨਾ ਦੁੱਖ ਤਕਲੀਫਾਂ ਆਉਂਦੀਆਂ ਨੇ, ਇਸ ਤਰ੍ਹਾਂ ਦੇ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਸੋ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।